ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮਿੱਠੀ ਧੁਨ ਰਬਾਬ ਦੀ, panjab university ਪੰਜਾਬ ਦੀ। ਇਸ ਸੰਘਰਸ਼ ਨੇ ਇਹੀ ਮਿਸਾਲ ਖੜ੍ਹੀ ਕੀਤੀ ਵੀ ਜਦੋਂ ਲੋਕ ਇਕੱਠੇ ਹੋ ਕੇ ਆਉਂਦੇ ਨੇ ਤਾਂ ਕਿਸ ਤਰ੍ਹਾਂ ਮੋਦੀ ਵਰਗੀਆਂ ਸਰਕਾਰਾਂ ਨੂੰ ਵੀ, ਵੱਡੀਆਂ ਵੱਡੀਆਂ ਹਾਕਮਾਂ ਨੂੰ ਵੀ ਝੁਕਾ ਦਿੰਦੇ ਨੇ।
ਪਰ ਇਸ ਮੋਰਚੇ ਦੇ ਵਿੱਚ ਮਤਲਬ ਵਿਦਿਆਰਥੀਆਂ ਦੀ ਜਿੱਤ ਹੈ ਕਿ ਉਹਨਾਂ ਨੇ ਆਪਣੇ ਮੋਰਚੇ ਨੂੰ ਡੀਰੇਲ ਨਹੀਂ ਹੋਣ ਦਿੱਤਾ, ਕਿਸੇ ਹੋਰ ਪਾਸੇ ਨਹੀਂ ਜਾਣ ਦਿੱਤਾ।
ਕਦੇ ਕਹਿੰਦੇ ਵੀ ਇਕੱਲੇ ਪੰਜਾਬ ਦੇ ਪੰਜਾਬੀ ਪੰਜਾਬੀ ਬੋਲੀ ਜਾਂਦੇ ਨੇ, ਕਦੇ ਨੈਰੇਟਿਵ ਚਲਾਉਣ ਵੀ ਇਕੱਲੇ ਸਿੱਖਾਂ ਦਾ ਮਸਲਾ ਹੈ। ਵਿਦਿਆਰਥੀਆਂ ਨੂੰ ਵੀ ਪਤਾ ਹੈ ਵੀ ਅੱਜ ਸੰਘਰਸ਼ਾਂ ਲਈ ਲੜ ਕੌਣ ਰਿਹਾ ਹੈ ਤੇ ਵੀਡੀਓ ਕਮਰੇ 'ਚ ਬੈਠ ਕੇ ਵੀਡੀਓ ਪਾਉਣ ਜੋਗਾ ਕੌਣ ਹੈ।
ABVP ਹੈ ਜਿਹੜੇ ਇੱਥੇ ਜਿੱਤੇ ਹੋਏ ਨੇ, ਹੁਣ ਉਹਨਾਂ ਦਾ ਇੱਥੇ ਫਿਊਚਰ ਤੁਸੀਂ ਕੀ ਦੇਖਦੇ ਹੋ, ਭਵਿੱਖ ਕੀ ਹੈ ਉਹਨਾਂ ਦਾ?
ਦੇਖੋ, ABVP ਇਸ ਸੰਘਰਸ਼ ਤੋਂ ਬਾਅਦ ਬਿਲਕੁਲ ਖੂੰਜੇ ਲੱਗ ਚੁੱਕੀ ਹੈ ਵੀ ਇੱਥੇ ਸੈਟਿੰਗਬਾਜ਼ੀ ਦੀ ਪੋਲੀਟਿਕਸ ਬਹੁਤ ਚੱਲਦੀ ਹੈ, ਇਨਕਲਾਬੀ ਵਿਚਾਰਾਂ ਦੀ, ਮਸਲਿਆਂ ਦੀ ਪੋਲੀਟਿਕਸ ਘੱਟ ਚੱਲਦੀ ਹੈ। ਹੁਣ ਇਹ ਪੰਜਾਬ ਹਰਿਆਣਾ ਦਾ ਮਸਲਾ ਹੀ ਨਹੀਂ ਹੈਗਾ, ਇਹ ਸੈਂਟਰ ਤੇ ਪੰਜਾਬ ਦਾ ਮਸਲਾ ਹੈ। ਇਹਨੂੰ ਹਰਿਆਣਾ ਥੋੜ੍ਹੀ ਜ਼ਿੰਮੇਵਾਰ ਹੈ ਪੰਜਾਬ ਦੇ ਪਾਣੀ ਖੋਹਣ ਲਈ।
ਕਿ ਇਹ ਤਾਂ ਵਿਹਲੜ ਨੇ ਜੀ, ਇਹ ਪੜ੍ਹਦੇ ਨਹੀਂ ਹੈ, ਇਹ ਇਹਨਾਂ ਦਾ ਕੰਮ ਹੀ ਧਰਨਾ ਧਰਨਾ ਧਰਨਾ।
ਇਹ ਅਸਲ 'ਚ ਆਪਣਾ ਜਿਹੜਾ ਸਿਸਟਮ ਹੈ ਉਹ ਚਾਹੁੰਦਾ ਵੀ ਆਪਾਂ ਇਸ ਤਰ੍ਹਾਂ ਸੋਚੀਏ। ਸਾਡੀਆਂ ਤਾਂ ਦੇਖੋ ਜ਼ਮੀਰਾਂ ਜਾਗਦੀਆਂ ਨੇ, ਸਾਡੇ ਤੋਂ ਨਹੀਂ ਰਿਹਾ ਜਾਂਦਾ ਬੋਲੇ ਬਿਨਾਂ। ਜਦੋਂ ਕੁਝ ਗਲਤ ਹੋਊਗਾ ਅਸੀਂ ਬੋਲਾਂਗੇ, ਬੇਬਾਕੀ ਦੇ ਨਾਲ ਨਾਅਰੇ ਬੁਲੰਦ ਕਰਾਂਗੇ। ਤੁਸੀਂ ਕੀ ਕਰਦੇ ਹੋ?
ਘਰਦੇ ਨੇ ਤੁਹਾਨੂੰ ਰੋਕਦੇ ਮਤਲਬ ਸੰਘਰਸ਼ ਵਾਲੇ ਰਸਤੇ ਜਾਣ ਤੋਂ ਵੀ ਤੁਹਾਡੇ ਤੇ ਦੋ ਪਰਚੇ ਹੋ ਗਏ, ਤੁਹਾਨੂੰ ਪੜ੍ਹਨ ਵਾਸਤੇ ਭੇਜਿਆ?
ਜੇ ਜਦੋਂ ਆਪਣੇ ਸ਼ਹੀਦਾਂ ਨੇ ਜਾਨਾਂ ਵਾਰ ਦਿੱਤੀਆਂ ਤੇ ਛੋਟੇ ਮੋਟੇ ਪਰਚਿਆਂ ਦੀ ਕੀ ਗੱਲ ਹੈ? ਇਹ ਯਾਦ ਕਰਨਗੇ ਵੀ ਹਰ ਦਿਨ ਇੱਥੇ ਨਾਅਰਿਆਂ ਦੀ ਗੂੰਜ ਹੋਰ ਉੱਚੀ ਹੁੰਦੀ ਸੀਗੀ ਤੇ ਪੰਗਾ ਲੈਣ ਤੋਂ ਪਹਿਲਾਂ ਹਮੇਸ਼ਾ ਸੋਚਣਗੇ। ਤੇ ਇਸ ਪ੍ਰੋਟੈਸਟ ਨੇ ਇੱਕ ਖੜੋਤ ਵੀ ਤੋੜੀ ਹੈ। ਪੂਰੀ ਦੁਨੀਆ ਦੇ ਵਿੱਚ ਰਾਈਪੇਰੀਅਨ ਲਾਅ ਫੋਲੋ ਹੁੰਦਾ ਹੈ, ਪਰ ਪੰਜਾਬ ਦੇ ਲਈ ਉਹ ਫੋਲੋ ਨਹੀਂ ਹੁੰਦਾ।
Prime Asia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ nandpreet ਸਿੰਘ। ਇਸ ਵੇਲੇ ਅਸੀਂ panjab university ਚੰਡੀਗੜ੍ਹ 'ਚ ਬੈਠੇ ਹਾਂ ਤੇ ਜਿਹੜਾ ਸੈਨੇਟ ਚੋਣਾਂ ਦਾ ਮਸਲਾ ਸੀ ਉਹ ਇਸ ਵੇਲੇ ਜਿਹੜਾ ਮੋਰਚਾ ਲੱਗਿਆ ਹੋਇਆ ਸੀ ਉਹ ਵਿਦਿਆਰਥੀਆਂ ਨੇ ਜਿੱਤ ਲਿਆ। ਬਾਕੀ ਧਿਰਾਂ ਦਾ ਸਾਥ ਇਸ ਵੇਲੇ ਰਿਹਾ। ਇਸ ਮੋਰਚੇ ਦੇ ਵਿੱਚੋਂ ਕਈ ਆਗੂ ਜਿਹੜੇ ਉਹ ਮੋਹਰੀ ਭੂਮਿਕਾ ਦੇ ਵਿੱਚ ਨਜ਼ਰ ਆਉਂਦੇ ਸੀ, ਕੁਝ ਚਿਹਰੇ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਏ, ਉਹਨਾਂ ਨਾਲ ਆਪਾਂ ਗੱਲਬਾਤ ਇਸ ਵੇਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸੰਘਰਸ਼ ਦੇ ਦਰਮਿਆਨ ਕੀ ਕੁਝ ਹੋਇਆ ਤੇ ਹੁਣ ਅੱਗੇ ਦੀ ਕੀ ਰਣਨੀਤੀ ਹੈ, ਇਹਦੇ ਬਾਰੇ ਗੱਲਬਾਤ ਜਿਹੜੀ ਹੈ ਕਰਾਂਗੇ। ਸਾਡੇ ਨਾਲ ਇਸ ਵੇਲੇ ਸਾਰਾ ਹੋਣਗੇ, ਉਹ PSU ਲਲਕਾਰ ਤੋਂ ਨੇ ਤੇ ਇਸ ਮੋਰਚੇ ਦੇ ਵਿੱਚੋਂ ਉਹਨਾਂ ਨੂੰ ਪੰਜਾਬ ਦੀ ਸ਼ੇਰਨੀ ਧੀ ਦਾ ਜਿਹੜਾ ਇੱਕ ਤਰ੍ਹਾਂ ਨਾਲ ਨਾਮ ਵੀ ਜਿਹੜਾ ਇੱਥੋਂ ਮਿਲਿਆ ਹੈ, ਆਪਾਂ ਉਹਨਾਂ ਨਾਲ ਗੱਲਬਾਤ ਜਿਹੜੀ ਹੈ ਉਹ ਕਰਦੇ ਹਾਂ। ਸਾਰਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਮੋਰਚਾ ਜਿੱਤਿਆ ਗਿਆ ਤੇ ਤੁਹਾਨੂੰ ਇੱਕ ਨਾਮ ਜਿਹੜਾ ਉਹ ਪੰਜਾਬ ਦੀ ਸ਼ੇਰਨੀ ਧੀ ਦਾ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਦਿੱਤਾ, ਕਿਵੇਂ ਤੁਸੀਂ ਦੇਖਦੇ ਹੋ? ਲੋਕ ਆ ਕੇ ਸਪੈਸ਼ਲੀ ਤੁਹਾਨੂੰ ਮਿਲ ਰਹੇ ਨੇ ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਬਾਰੇ?
ਦੇਖੋ, ਇਸ ਪੂਰੇ ਸੰਘਰਸ਼ ਨੂੰ ਜੇ ਕੋਈ ਇੱਕ ਚੀਜ਼ ਆਪਾਂ ਕਹੀਏ ਵੀ ਮੁੱਖ ਕੀ ਰਹੀ ਹੈ ਵੀ ਇਹਨੂੰ ਜਿੱਤਣ ਦੇ ਲਈ, ਉਹ ਲੋਕਾਂ ਦਾ ਸੰਘਰਸ਼ ਰਿਹਾ ਵੀ ਲੋਕਾਂ ਨੇ ਕਿਸ ਤਰ੍ਹਾਂ ਦੂਰ ਦੁਰਾਡਿਓਂ ਇੱਥੇ ਪਹੁੰਚ ਕੇ ਸਮਰਥਨ ਕੀਤਾ, ਲੋਕਾਂ ਨੇ ਅਲੱਗ-ਅਲੱਗ ਤਰ੍ਹਾਂ ਇੱਥੇ ਸਮਰਥਨ ਕੀਤਾ। ਤੇ ਇਹ ਵੀ ਚੰਗਾ ਲੱਗਦਾ ਵੀ ਜਦੋਂ ਤੁਸੀਂ ਬੋਲਦੇ ਹੋ ਸਰਕਾਰ ਦੇ ਖਿਲਾਫ, ਸਰਕਾਰ ਨੂੰ ਸਵਾਲ ਕਰਦੇ ਹੋ, ਵੀ ਆਪਣੇ ਹੱਕਾਂ ਦੇ ਲਈ ਲੜਦੇ ਹੋ, ਤਾਂ ਲੋਕ ਤੁਹਾਡੇ ਨਾਲ ਖੜਦੇ ਨੇ ਤੇ ਜ਼ਰੂਰ ਉਹ ਖੁਸ਼ੀ ਹੁੰਦੀ ਹੈ ਵੀ ਲੋਕਾਂ ਨੇ ਅੱਜ ਇਹ ਸਮਝਿਆ ਵੀ ਸਰਕਾਰਾਂ ਤੋਂ ਆਪਾਂ ਆਸ ਕਰਨੀ ਛੱਡੀ ਤੇ ਉਹਨਾਂ ਤੋਂ ਜਵਾਬਦੇਹੀ ਮੰਗੀਏ, ਤੇ ਉਹ ਉਸ ਚੀਜ਼ ਦੀ ਬਹੁਤ ਖੁਸ਼ੀ ਹੈ ਵੀ ਲੋਕ ਜਦੋਂ ਸਰਕਾਰ ਇੱਕ ਆਪਣੇ ਹੱਕ ਲੁੱਟ ਰਹੀ ਹੈ ਤੇ ਲੋਕ ਸਹਿ ਨਹੀਂ ਰਹੇ ਉਸਨੂੰ, ਉਹਦੇ ਖਿਲਾਫ ਲੜਨ ਦੇ ਲਈ ਸੜਕਾਂ ਤੇ ਨਿੱਤਰ ਰਹੇ ਨੇ, ਜਥੇਬੰਦ ਹੋ ਕੇ ਆਪਣੇ ਨਾਅਰੇ ਹੋਰ ਉੱਚੀ ਆਵਾਜ਼ ਵਿੱਚ ਬੁਲੰਦ ਕਰ ਰਹੇ ਨੇ, ਤੇ ਇਹ ਦੇਖ ਕੇ ਖੁਸ਼ੀ ਹੁੰਦੀ ਹੈ।
ਇਸ ਮੋਰਚੇ ਦੌਰਾਨ ਲੋਕਾਂ ਨੇ ਤੁਹਾਡਾ ਅਗਰੈਸ਼ਨ ਬਹੁਤ ਦੇਖਿਆ, ਉਹਦੇ ਪਿੱਛੇ ਕਾਰਨ ਕੀ ਸੀ?
ਦੇਖੋ, ਇੱਕ ਜਦੋਂ ਲੋਕਾਂ ਦੇ ਨਾਲ ਸਰਕਾਰਾਂ ਇੰਨਾ ਧੱਕਾ ਕਰ ਰਹੀਆਂ ਹੋਣ ਕਿ ਤੁਹਾਨੂੰ ਗੁੱਸਾ ਨਹੀਂ ਆਏਗਾ? ਮਤਲਬ ਸਵਾਲ ਤਾਂ ਇਹ ਹੈ ਵੀ ਜਿਨ੍ਹਾਂ ਲੋਕਾਂ ਨੂੰ ਗੁੱਸਾ ਨਹੀਂ ਆਉਂਦਾ, ਉਹਨਾਂ ਨੂੰ ਸਵਾਲ ਕਰਨਾ ਚਾਹੀਦਾ ਵੀ ਉਹਨੂੰ ਗੁੱਸਾ ਕਿਉਂ ਨਹੀਂ ਆਉਂਦਾ। ਵੀ ਤੁਸੀਂ ਜੇ ਆਪਾਂ ਸੈਨੇਟ ਦੇ ਮਸਲੇ ਦੀ ਹੀ ਗੱਲ ਕਰੀਏ ਤੇ ਤੁਸੀਂ ਦੇਖੋ ਵੀ ਹੁਣ ਇਹ ਮਸਲਾ ਸਿਰਫ ਸੈਨੇਟ ਦਾ ਸੀਗਾ ਹੀ ਨਹੀਂ, ਨਾ ਹੀ ਇਹ ਮਸਲਾ ਸਿਰਫ ਵਿਦਿਆਰਥੀਆਂ ਦਾ ਸੀਗਾ। ਪੰਜਾਬ ਤੋਂ ਦੇਖੋ ਲਗਾਤਾਰ ਕੇਂਦਰ ਨੇ, ਅਲੱਗ-ਅਲੱਗ ਪਾਰਟੀਆਂ ਨੇ, ਸਿਰਫ ਭਾਜਪਾ ਨੇ ਵੀ ਨਹੀਂ, ਅਲੱਗ-ਅਲੱਗ ਪਾਰਟੀਆਂ ਨੇ ਕਿਸ ਤਰ੍ਹਾਂ ਪੰਜਾਬ ਤੋਂ ਦੇ ਹੱਕ ਖੋਹੇ ਨੇ। ਪਹਿਲਾਂ ਪੰਜਾਬ ਦੀ ਵੰਡ ਕਰ ਦਿੱਤੀ ਜਾਂਦੀ ਹੈ, ਫਿਰ ਜਦੋਂ ਅਸੀਂ ਯੂਨੀਵਰਸਿਟੀ ਨੂੰ ਵੰਡ ਤੋਂ ਬਾਅਦ ਇੱਥੇ ਲੈ ਕੇ ਆਉਂਦੇ ਹਾਂ, ਇੱਕ ਲਾਹੌਰ ਰਹਿ ਜਾਂਦਾ ਹਿੱਸਾ ਇਹਦਾ, ਇੱਕ ਇੱਥੇ ਲੈ ਕੇ ਆਇਆ ਜਾਂਦਾ, ਉਹ ਪਹਿਲਾਂ ਸੋਲਨ ਜਾਂਦਾ, ਹੁਸ਼ਿਆਰਪੁਰ ਜਾਂਦਾ, ਫਿਰ ਚੰਡੀਗੜ੍ਹ ਪਹੁੰਚਦਾ। ਪਰ 66 ਦੇ ਰੀਆਰਗੇਨਾਈਜੇਸ਼ਨ ਐਕਟ ਦੇ ਤਹਿਤ ਸਾਡੇ ਤੋਂ ਚੰਡੀਗੜ੍ਹ ਵੀ ਖੋਹ ਲਿਆ ਜਾਂਦਾ, ਪੰਜਾਬੀ ਬੋਲਦੇ ਇਲਾਕੇ ਵੀ ਖੋਹ ਲਏ ਜਾਂਦੇ ਨੇ ਤੇ ਯੂਨੀਵਰਸਿਟੀ ਵੀ ਖੋਹ ਲਈ ਜਾਂਦੀ ਹੈ। ਉਹਦੇ ਤੋਂ ਬਾਅਦ ਅੱਜ ਤੱਕ ਜਿਹੜੇ ਚੰਡੀਗੜ੍ਹ ਜਿਹੜੇ ਪੰਜਾਬ ਦੇ ਪਾਣੀ ਨੇ, ਪੂਰੀ ਦੁਨੀਆ ਦੇ ਵਿੱਚ ਰਾਈਪੇਰੀਅਨ ਲਾਅ ਫੋਲੋ ਹੁੰਦਾ ਹੈ, ਪਰ ਪੰਜਾਬ ਦੇ ਲਈ ਉਹ ਫੋਲੋ ਨਹੀਂ ਹੁੰਦਾ। ਪੂਰੀ ਦੁਨੀਆ ਦੇ ਵਿੱਚ ਇਹ ਲਾਅ ਫੋਲੋ ਹੁੰਦਾ ਵੀ ਜਦੋਂ ਆਸ-ਪਾਸ ਦੇ ਇਲਾਕੇ ਕਿਸੇ ਇੱਕ ਕੌਮ ਦੇ ਹੋਣ, ਇੱਕ ਇੱਕ ਭਾਸ਼ਾ ਬੋਲਦੇ ਲੋਕਾਂ ਦੇ ਹੋਣ, ਤੇ ਉਹ ਸ਼ਹਿਰ ਆਟੋਮੈਟਿਕਲੀ ਉਸ ਥਾਂ ਨੂੰ ਜਾਂਦਾ ਹੈ। ਪਰ ਚੰਡੀਗੜ੍ਹ ਦੇ ਲਈ ਇਹ ਰੂਲ ਫੋਲੋ ਨਹੀਂ ਹੋਇਆ। ਤੇ ਆਪਾਂ ਇਹ ਸਮਝ ਸਕਦੇ ਹਾਂ ਵੀ ਅੱਜ ਪੰਜਾਬੀ ਕੌਮ ਦੇ ਉੱਤੇ ਇੱਕ ਜਿਹੜਾ ਦਾਬਾ ਹੈ, ਇੱਕ ਜਿਹੜਾ ਤੁਸੀਂ ਕਹੋ ਵੀ ਹੱਕ ਖੋਹੇ ਜਾ ਰਹੇ ਨੇ ਅਲੱਗ-ਅਲੱਗ ਤਰ੍ਹਾਂ ਦੇ ਨਾਲ, ਉਸ ਲੜੀ ਦੇ ਵਿੱਚ ਹੀ ਸੈਨੇਟ ਦੇ ਜਿਹੜੀਆਂ ਚੋਣਾਂ ਸੀਗੀਆਂ ਉਹ ਨਹੀਂ ਕਰਾਈਆਂ ਜਾ ਰਹੀਆਂ ਸੀਗੀਆਂ ਵੀ ਪੰਜਾਬ ਦੀ ਸਿੱਖਿਆ ਦੇ ਉੱਤੇ ਵੀ ਕਬਜ਼ਾ ਕੀਤਾ ਜਾਵੇ, ਇਸ ਯੂਨੀਵਰਸਿਟੀ ਦੇ ਹਜ਼ਾਰਾਂ ਵਿਦਿਆਰਥੀਆਂ ਦੇ ਉੱਤੇ ਤੇ ਲੱਖਾਂ ਉਹ ਵਿਦਿਆਰਥੀ ਜੋ ਇੱਥੇ ਓਪਨ ਡਿਪਾਰਟਮੈਂਟ ਹੈ ਜਾਂ ਫਿਰ ਇੱਥੇ 202 ਕਾਲਜ ਨੇ ਉਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸਿੱਖਿਆ ਨੂੰ ਕੰਟਰੋਲ ਕਰਨ ਦੇ ਲਈ ਇੱਕ ਵੱਡਾ ਇੱਕ ਕਬਜ਼ਾ ਸੀਗਾ ਜਿਹਦੇ ਖਿਲਾਫ ਲੜੇ ਆ। ਤੇ ਜ਼ਰੂਰ ਤੁਸੀਂ ਦੇਖੋ ਵੀ ਸਿਰਫ ਇੱਕ ਇੱਕ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ ਕਿਸੇ ਵੀ ਸੰਘਰਸ਼ ਦੇ ਵਿੱਚ, ਵੀ ਤੁਸੀਂ ਇੱਕ ਜਥੇਬੰਦੀ ਦੇ ਬੁਲਾਰੇ ਹੋ ਸਕਦੇ ਹੋ, ਪਰ ਇੱਕ ਸਮੂਹ ਦੇ ਬਿਨਾਂ, ਲੋਕਾਂ ਦੇ ਏਕੇ ਦੇ ਬਿਨਾਂ ਕੋਈ ਵੀ ਸੰਘਰਸ਼ ਸਫਲ ਨਹੀਂ ਹੋ ਸਕਦਾ। ਤੇ ਇਹ ਵੀ ਇਸ ਸੰਘਰਸ਼ ਨੇ ਇਹੀ ਮਿਸਾਲ ਖੜੀ ਕੀਤੀ ਵੀ ਜਦੋਂ ਲੋਕ ਇਕੱਠੇ ਹੋ ਕੇ ਆਉਂਦੇ ਨੇ ਤਾਂ ਕਿਸ ਤਰ੍ਹਾਂ ਮੋਦੀ ਵਰਗੀਆਂ ਸਰਕਾਰਾਂ ਨੂੰ ਵੀ, ਵੱਡੀਆਂ ਵੱਡੀਆਂ ਹਾਕਮਾਂ ਨੂੰ ਵੀ ਝੁਕਾ ਦਿੰਦੇ ਨੇ।
ਦਿੱਲੀ ਧਰਨੇ 'ਚ ਇਹ ਦੇਖਿਆ, ਉੱਥੇ ਵੱਖੋ ਵੱਖਰੀ ਵਿਚਾਰਧਾਰਾ ਵਾਲੀ ਜਥੇਬੰਦੀਆਂ ਇਕੱਠੀਆਂ ਸੀਗੀਆਂ। ਤੁਹਾਡੇ ਇਸ ਮੋਰਚੇ ਦੇ ਵਿੱਚ ਵੀ ਦੇਖਿਆ ਕਿ ਖੱਬੇ ਪੱਖੀ, ਸੱਜੇ ਪੱਖੀ ਤੇ ਗਰਮ ਖਿਆਲੀ ਧਿਰਾਂ ਵੀ ਕਈ ਜਿਹੜੀ ਖਾਸ ਕਿਸੇ ਇੱਕ ਵਿਚਾਰਧਾਰਾ ਨੂੰ ਪਰਨਾਈ ਹੋਈਆਂ ਨੇ, ਉਹ ਵੀ ਮਤਲਬ ਇਕੱਠੀਆਂ ਹੋਈਆਂ ਲੜਾਈ ਜਿਹੜੀ ਦੇਖਣ ਨੂੰ ਮਿਲੀ। ਨਹੀਂ, ਦਿੱਲੀ ਧਰਨੇ ਦੇ ਵਿੱਚ ਵੀ ਕਾਮਰੇਡ ਵਰਸਸ ਸਿੱਖ ਉੱਥੇ ਬਣਦਾ ਰਿਹਾ ਜਿਹੜਾ ਮੁੱਦਾ, ਪਰ ਇਸ ਮੋਰਚੇ ਦੇ ਵਿੱਚ ਮਤਲਬ ਵਿਦਿਆਰਥੀਆਂ ਦੀ ਜਿੱਤ ਹੈ ਕਿ ਉਹਨਾਂ ਨੇ ਆਪਣੇ ਮੋਰਚੇ ਨੂੰ ਡੀਰੇਲ ਨਹੀਂ ਹੋਣ ਦਿੱਤਾ, ਕਿਸੇ ਹੋਰ ਪਾਸੇ ਨਹੀਂ ਜਾਣ ਦਿੱਤਾ। ਇਹਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ?
ਦੇਖੋ, ਇਹਦੇ ਪਿੱਛੇ ਪਹਿਲੀ ਗੱਲ ਤਾਂ ਇਹ ਵੀ ਇਹ ਨੈਰੇਟਿਵ ਚਲਾਉਂਦਾ ਕੌਣ ਹੈ? ਕਾਮਰੇਡ ਵਰਸਸ ਸਿੱਖ, ਜਿਵੇਂ ਇੱਕ ਦੂਜੇ ਦੇ ਦੁਸ਼ਮਣ ਹੋਣ, ਮਤਲਬ ਵੀ ਆਪਸ 'ਚ ਹੀ ਕੋਈ ਜਿਵੇਂ ਸੰਘਰਸ਼ ਚੱਲ ਰਿਹਾ ਹੋਵੇ। ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। panjab university ਬਚਾਓ ਮੋਰਚੇ ਵਿੱਚ ਵੀ ਅਲੱਗ-ਅਲੱਗ ਸਿਆਸੀ ਧਿਰਾਂ ਨੇ। ਹੁਣ ਇਹਦੇ ਵਿੱਚ ਤਾਂ ਕਈ ਇਨਕਲਾਬੀ ਜਥੇਬੰਦੀਆਂ ਵੀ ਨੇ, ਕਈ ਉਹ ਜਥੇਬੰਦੀਆਂ ਵੀ ਨੇ ਜਿਨ੍ਹਾਂ ਦੇ ਸਿਆਸੀ ਪਾਰਟੀਆਂ ਦੇ ਸਟੂਡੈਂਟ ਵਿੰਗ ਨੇ।
ਬਿਲਕੁਲ ਠੀਕ।
ਪਰ ਸਾਡੇ ਸਾਰਿਆਂ ਦੀ ਇੱਕ ਸਾਂਝ ਇਸ ਮਸਲੇ ਤੇ ਸੀਗੀ ਵੀ ਸਾਡੀ ਮੰਗ ਇੱਕ ਹੈ ਵੀ ਸੈਨੇਟ ਦੀਆਂ ਚੋਣਾਂ ਬਹਾਲ ਹੋਣ। ਸਾਡੀ ਪੋਲੀਟੀਕਲ ਅੰਡਰਸਟੈਂਡਿੰਗ ਇਸ ਮਸਲੇ ਬਾਰੇ ਵੱਖਰੀ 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 ਹੋ ਸਕਦੀ ਹੈ, ਪਰ ਅਸੀਂ ਮੰਗ ਤੇ ਸਹਿਮਤ ਹਾਂ। ਇਸ ਕਰਕੇ ਅਸੀਂ ਮੰਗ ਨੂੰ ਪੂਰਾ ਕਰਵਾਉਣ ਦੇ ਲਈ ਸੰਘਰਸ਼ ਕਰਾਂਗੇ। ਇਹ ਸੋਚ ਕੇ ਅਸੀਂ ਕਈ ਜਥੇਬੰਦੀ, 10 ਤੋਂ ਵੱਧ ਜਥੇਬੰਦੀਆਂ ਅਸੀਂ ਇਕੱਠੇ ਹੋ ਕੇ ਇਹ ਮੋਰਚਾ ਬਣਾਇਆ ਤੇ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਲਗਾਤਾਰ ਆਪਣੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਵੀ ਕੀਤੀ ਹੈ, ਗੋਦੀ ਮੀਡੀਆ ਨੇ ਵੀ ਕੀਤੀ ਤੇ ਉਹਨਾਂ ਨੇ ਨੈਰੇਟਿਵ ਚਲਾਇਆ। ਇਹ ਕਦੇ ਕਹਿੰਦੇ ਵੀ ਇਕੱਲੇ ਪੰਜਾਬ ਦੇ ਪੰਜਾਬੀ ਪੰਜਾਬੀ ਬੋਲੀ ਜਾਂਦੇ ਨੇ, ਕਦੇ ਨੈਰੇਟਿਵ ਚਲਾਉਣ ਵੀ ਇਕੱਲੇ ਸਿੱਖਾਂ ਦਾ ਮਸਲਾ ਹੈ, ਕਦੇ ਪੰਜਾਬੀ ਵਰਸਸ ਨਾਨ ਪੰਜਾਬੀ ਕਰਨ, ਪੰਜਾਬ ਵਰਸਸ ਹਰਿਆਣਾ, ਪੰਜਾਬ ਵਰਸਸ ਹਿਮਾਚਲ, ਇਹੋ ਜਿਹੀਆਂ ਸਾਰੀਆਂ ਗੱਲਾਂ ਇਹ ਸਿਰਫ ਤੇ ਸਿਰਫ ਇਹ ਗੋਦੀ ਮੀਡੀਆ ਵੱਲੋਂ ਚਲਾਈਆਂ ਗਈਆਂ ਨੇ। ਅਸਲ ਗੱਲ ਕੀ ਹੈ ਵੀ ਇਹ ਮੋਰਚਾ panjab university ਦੇ ਵਿਦਿਆਰਥੀ ਜਥੇਬੰਦੀਆਂ ਵੱਲੋਂ ਲਾਇਆ ਹੋਇਆ ਮੋਰਚਾ ਸੀਗਾ, ਜਿਹਦੇ ਵਿੱਚ ਪੂਰੇ ਸਮੂਹ ਪੰਜਾਬ ਤੇ ਪੰਜਾਬ ਤੋਂ ਬਾਹਰਲੀਆਂ ਵੀ ਜਿਹੜੀਆਂ ਜਮਹੂਰੀ ਜਥੇਬੰਦੀਆਂ ਨੇ ਉਹਨਾਂ ਨੇ ਹਮਾਇਤ ਕੀਤੀ ਹੈ। ਉਹਨਾਂ ਨੇ ਇਨਸਾਫ ਪਸੰਦ ਲੋਕਾਂ ਨੇ ਇੱਥੇ ਪਹੁੰਚ ਕੇ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਪਣਾ ਸਮਰਥਨ ਦਰਜ ਕਰਾਇਆ ਵੀ ਉਹ ਨਾਲ ਖੜੇ ਨੇ। ਤੇ ਦੂਜੀ ਗੱਲ ਇਹ ਹੈ ਵੀ ਇਹ ਮਸਲਾ ਜਮਹੂਰੀ ਹੱਕਾਂ ਦਾ ਸੀਗਾ, ਤਾਂ ਇਹਦੇ ਵਿੱਚ ਇਹ ਗੱਲ ਨਹੀਂ ਹੁੰਦੀ ਵੀ ਪੰਜਾਬੀ ਵਰਸਸ ਹਰਿਆਣਾ ਜਾਂ ਪੰਜਾਬ ਵਰਸਸ ਹਿਮਾਚਲ ਦਾ ਮਸਲਾ। ਜੇ ਕੱਲ੍ਹ ਨੂੰ ਮੰਨ ਲਓ ਹਰਿਆਣੇ ਦੇ ਕਿਸੇ ਹੱਕ ਨੂੰ ਲੁੱਟਿਆ ਜਾਂਦਾ, ਉਹ ਹਰਿਆਣੇ ਦੇ ਲੋਕਾਂ ਉੱਤੇ ਜ਼ਬਰ ਕੀਤਾ ਜਾਂਦਾ, ਤਾਂ ਆਪਾਂ ਕਿਉਂ ਨਹੀਂ ਬੋਲਾਂਗੇ?
ਨਹੀਂ, ਹਰਿਆਣਾ ਵਾਲੇ ਬਹੁਤ ਲੋਕ ਆ ਕੇ ਆਪਣੀ ਸਪੋਰਟ 'ਚ ਵੀ ਬੋਲੇ ਨੇ ਤੇ
ਨਹੀਂ, ਮਤਲਬ ਇਹ ਲੋਕਾਂ ਦੇ ਵਿੱਚ ਕੋਈ ਦੇਖੋ ਆਪਸੀ ਤਣਾਅ ਜਾਂ ਫਿਰ ਆਪਸੀ ਕੋਈ ਦੁਸ਼ਮਣੀ ਨਹੀਂ ਸੀਗੀ। ਇਹ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਕਾਰਾਂ ਵੱਲੋਂ, ਗੋਦੀ ਮੀਡੀਆ ਵੱਲੋਂ, ਤਾਂ ਕਿ ਲੋਕਾਂ ਦਾ ਏਕਾ ਉਹਦੇ ਵਿੱਚ ਦਰਾਰ ਪਵੇ, ਉਹਦੇ ਵਿੱਚ ਉਹ ਟੁੱਟੇ। ਤੇ ਇਸ ਪ੍ਰਸ਼ਾਸਨ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ABVP ਹੋਵੇ, ਇੱਥੇ ਜਿਹੜੀ RSS ਦੀ ਜਥੇਬੰਦੀ, ਵਿਦਿਆਰਥੀ ਜਥੇਬੰਦੀ ਹੈ, ਉਹਨਾਂ ਵੱਲੋਂ ਪ੍ਰਚਾਰ ਚਲਾ ਕੇ ਵੀ ਇਹ ਤਾਂ ਖਤਰਾ, ਸਾਨੂੰ ਅਨਸੇਫ ਮਹਿਸੂਸ ਹੋ ਰਿਹਾ, ਆਹ ਉਹ ਕਈ ਤਰ੍ਹਾਂ ਦੀਆਂ ਗੱਲਾਂ ਫਾਲਤੂ ਦੀਆਂ ਇਹਨਾਂ ਨੇ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਉਹਨਾਂ ਸਾਰੀਆਂ ਗੱਲਾਂ ਦਾ ਅੱਜ ਦੇਖੋ ਵੀ ਭਾਂਡਾ ਫੋੜਿਆ ਗਿਆ ਸੀਗਾ, ਕਿਉਂਕਿ ਵਿਦਿਆਰਥੀ ਵੀ ਸਿਆਣੇ ਨੇ, ਵਿਦਿਆਰਥੀਆਂ ਨੂੰ ਵੀ ਪਤਾ ਹੈ ਵੀ ਅੱਜ ਸੰਘਰਸ਼ਾਂ ਲਈ ਲੜ ਕੌਣ ਰਿਹਾ ਹੈ ਤੇ ਵੀਡੀਓ ਕਮਰੇ 'ਚ ਬੈਠ ਕੇ ਵੀਡੀਓ ਪਾਉਣ ਜੋਗਾ ਕੌਣ ਹੈ। ਵੀ ਇੱਥੋਂ ਦਾ ਦੇਖੋ ABVP ਦਾ ਪ੍ਰਧਾਨ ਵੀ ਹੈ ਇਸ ਯੂਨੀਵਰਸਿਟੀ ਦਾ, ਉਹਦੇ ਕੋਲ ਵੀ ਮਤਲਬ ਉਹਦੇ 'ਚ ਵੀ ਇੰਨਾ ਦੇਖੋ ਜਿਗਰਾ ਨਹੀਂ ਹੈਗਾ ਵੀ ABVP ਛੱਡ ਕੇ ਇਸ ਸੰਘਰਸ਼ ਵਿੱਚ ਸ਼ਾਮਲ ਹੋ ਜਾਵੇ। ਉਹਨਾਂ ਨੂੰ ਵੀ ਆਪਣੀ ਜਿਹੜੀ ਸੰਘ ਦੀ ਜਥੇਬੰਦੀ ਹੈ ਉਹ ਜ਼ਿਆਦਾ ਪਿਆਰੀ, ਉਹਨਾਂ ਨੂੰ ਸੰਘ ਜ਼ਿਆਦਾ ਪਿਆਰਾ ਹੈ ਪੰਜਾਬ ਦੇ ਲੋਕਾਂ ਨਾਲੋਂ, ਲੋਕਾਂ ਦੇ ਹੱਕਾਂ ਦੇ ਨਾਲੋਂ। ਇਸ ਪ੍ਰਸ਼ਾਸਨ ਦੇ ਕਈ ਅਧਿਕਾਰੀ ਨੇ, ਉਹ ਇਸ ਸੋਚ ਤੇ ਦਾ ਇਹਦੇ ਪੱਖੀ ਨੇ, ਪਰ ਜਿਹੜੇ ਲੋਕ ਨੇ ਉਹ ਲੋਕਾਂ ਨੇ ਸਾਰਿਆਂ ਨੂੰ ਝੁਕਾਇਆ ਵੀ ਹੈ ਤੇ ਇੱਕ ਚੁਣੌਤੀ ਬਣੇ ਨੇ ਵੀ ਕੱਲ੍ਹ ਨੂੰ ਜੇ ਇਹ ਸੋਚਦੇ ਵੀ ਨੇ ਵੀ ਅਸੀਂ ਕੋਈ ਇਹੋ ਜਿਹੀ ਨੀਤੀ ਲਾਗੂ ਕਰਨੀ ਤੇ ਯਾਦ ਕਰਨਗੇ ਵੀ 10 ਤਰੀਕ ਨੂੰ ਇੱਥੇ ਜੋ ਇਕੱਠ ਹੋਇਆ ਸੀਗਾ ਉਹ ਇਤਿਹਾਸਕ ਸੀਗਾ।
ਇਹ ਯਾਦ ਕਰਨਗੇ ਵੀ ਹਰ ਦਿਨ ਇੱਥੇ ਨਾਅਰਿਆਂ ਦੀ ਗੂੰਜ ਹੋਰ ਉੱਚੀ ਹੁੰਦੀ ਸੀਗੀ ਤੇ ਪੰਗਾ ਲੈਣ ਤੋਂ ਪਹਿਲਾਂ ਹਮੇਸ਼ਾ ਸੋਚਣਗੇ।
ਨਹੀਂ, ਜਿਹੜਾ ABVP ਹੈ, ਜਿਹੜੇ ਇੱਥੇ ਜਿੱਤੇ ਹੋਏ ਨੇ, ਹੁਣ ਉਹਨਾਂ ਦਾ ਇੱਥੇ ਫਿਊਚਰ ਤੁਸੀਂ ਕੀ ਦੇਖਦੇ ਹੋ, ਭਵਿੱਖ ਕੀ ਹੈ ਉਹਨਾਂ ਦਾ?
ਦੇਖੋ, ਉਹਨਾਂ ਦਾ ਪਹਿਲਾਂ ਵੀ ਉਹ ਇਸ ਤਰ੍ਹਾਂ ਰਹੇ ਨੇ ਵੀ ਇਲੈਕਸ਼ਨਾਂ ਦੇ ਵਿੱਚ, ਦੇਖੋ ਆਮ ਦਿਨਾਂ ਦੇ ਵਿੱਚ ਉਹਨਾਂ ਦੀ ਕੋਈ ਹੋਂਦ ਹੈ ਨਹੀਂ ਇੱਥੇ। ਉਹਨਾਂ ਦੀ ਹੋਂਦ ਸਿਰਫ ਉੱਥੇ ਤੱਕ ਹੈ ਵੀ ਜਿਹੜੇ ਕੁਝ ਵਿਦਿਆਰਥੀ ਇਸ ਸੋਚ ਨੂੰ ਮੰਨਦੇ ਨੇ ਵੀ RSS Bhajpa ਦੀ ਸੋਚ ਸਹੀ ਹੈ, ਜੋ ਕਿ ਇੱਕ ਛੋਟੀ ਮਾਈਨੋਰਿਟੀ ਯੂਨੀਵਰਸਿਟੀ ਦੀ, ਬਹੁਤ ਹੀ ਘੱਟ ਵਿਦਿਆਰਥੀ ਇਹੋ ਜਿਹੇ ਨੇ ਜੋ ਕਿ ਇਸ ਸੋਚ ਨੂੰ ਰੱਖਦੇ ਨੇ ਵੀ ਜਿਵੇਂ RSS ਕਹਿੰਦੀ ਹੈ ਵੀ ਘੱਟ ਗਿਣਤੀਆਂ ਦੇ ਖਿਲਾਫ ਪ੍ਰਚਾਰ ਚਲਾਉਂਦੇ ਆ, ਮੁਸਲਮਾਨਾਂ ਦੇ ਖਿਲਾਫ ਪ੍ਰਚਾਰ ਚਲਾਉਂਦੇ ਆ ਉਹ, ਤੇ ਆਮ ਲੋਕਾਂ ਦੇ ਵਿੱਚ ਇੱਕ ਜਿਹੜੀ ਭਾਈਚਾਰਾ ਉਹਨੂੰ ਤੋੜ ਕੇ ਲੋਕਾਂ ਦੇ ਵਿੱਚ ਦੁਸ਼ਮਣ ਖੜ੍ਹੇ ਕਰਨ ਦੀ ਕੋਸ਼ਿਸ਼ ਕਰਦੇ ਨੇ ਨਾ, ਤੇ ਮੋਦੀ ਵਰਗਿਆਂ ਦੇ ਗੁਣਗਾਨ ਕਰਦੇ ਨੇ। ਇਹੋ ਜਿਹੇ ਬਹੁਤ ਘੱਟ ਵਿਦਿਆਰਥੀ ਇੱਥੇ ਹੈਗੇ ਨੇ। ਵੋਟਾਂ ਦੇ ਵਿੱਚ ਹੀ ਤਾਂ ਹੀ ਜਿੱਤੇ ਨੇ ਕਿਉਂਕਿ ਇਹਨਾਂ ਨੇ ਸੈਟਿੰਗ ਕੀਤੀ, ਇਹਨਾਂ ਨੇ ਬਹੁਤ ਅੰਨ੍ਹੇਵਾਹ ਪੈਸਾ ਇਹਨਾਂ ਨੇ ਲਾਇਆ, ਵਹਾਇਆ।
ਕਿਹਦੇ ਨਾਲ ਸੈਟਿੰਗ ਕੀਤੀ ਹੈ ਉਹਨਾਂ ਨੇ?
ਇਹਨਾਂ ਨੇ ਦੇਖੋ ਅਲੱਗ-ਅਲੱਗ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਇੱਥੇ ਕ੍ਰਾਸ VOTING ਬਹੁਤ ਚੱਲਦੀ ਹੈ ਵੀ ਤੂੰ ਮੈਨੂੰ ਇਸ ਪੋਸਟ ਤੇ ਵੋਟ ਦਵਾ ਦੀ ਤੇ ਮੈਂ ਤੈਨੂੰ ਤੇਰੀ ਪੋਸਟ ਤੇ ਵੋਟ ਦਵਾ ਦਾਂਗਾ। ਤੇ ਅਸੀਂ ਇਹਦਾ ਸ਼ੁਰੂ ਤੋਂ ਵਿਰੋਧ ਕਰਦੇ ਆਏ ਹਾਂ ਵੀ ਇਹ ਕੋਈ ਸੈਟਿੰਗ, ਜਿਹੜੀ ਸੈਟਿੰਗਬਾਜ਼ੀ ਦੀ ਪੋਲਿਟਿਕਸ ਹੈ, ਇਹ ਵਿਚਾਰਾਂ ਦੀ ਪੋਲਿਟਿਕਸ ਤੋਂ ਦੂਰ ਲੈ ਕੇ ਜਾਂਦੀ ਹੈ ਵਿਦਿਆਰਥੀਆਂ ਨੂੰ, ਤੇ ਇਹ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਪਰ ਅਕਸਰ ਜੋ ਲੋਕ ਜਿੱਤਦੇ ਨੇ ਉਹ ਸੈਟਿੰਗ ਕਰਕੇ ਜਿੱਤਦੇ ਨੇ, ਕੋਈ ਵੱਧ ਕਰ ਲੈਂਦਾ, ਕੋਈ ਘੱਟ ਕਰ ਲੈਂਦਾ। ਕਈ ਕਹਿੰਦੇ ਨੇ ਵੀ ਅਸੀਂ ABVP ਦਾ ਵਿਰੋਧ ਕਰਦੇ ਹਾਂ, ਪਰ ਅਸਲ 'ਚ ABVP ਨਾਲ ਸੈਟਿੰਗ ਵੀ ਕਰਦੇ ਨੇ, ਕ੍ਰਾਸ ਵੋਟ ਵੀ ਕਰਾਉਂਦੇ ਨੇ। ਤਾਂ ਇਹ ਅੱਜ ਇੱਕ ਰਿਐਲਿਟੀ ਹੈ ਇੱਥੋਂ ਦੀ, ABVP ਦੇ ਹੋਰ ਜਥੇਬੰਦੀਆਂ ਦੀ ਵੀ, ਵੀ ਇੱਥੇ ਸੈਟਿੰਗਬਾਜ਼ੀ ਦੀ ਪੋਲਿਟਿਕਸ ਬਹੁਤ ਚੱਲਦੀ ਹੈ, ਇਨਕਲਾਬੀ ਵਿਚਾਰਾਂ ਦੀ, ਮਸਲਿਆਂ ਦੀ ਪੋਲਿਟਿਕਸ ਘੱਟ ਚੱਲਦੀ ਹੈ। ਤੇ ਜਿੱਥੇ ਤੱਕ ABVP ਦੇ ਭਵਿੱਖ ਦਾ ਸਵਾਲ ਹੈ, ਦੇਖੋ ABVP ਇਸ ਸੰਘਰਸ਼ ਤੋਂ ਬਾਅਦ ਬਿਲਕੁਲ ਖੂੰਜੇ ਲੱਗ ਚੁੱਕੀ ਹੈ। ਜਿਹੜੇ ਕੱਲ੍ਹ ਤੱਕ ਇਹ ਕਹਿੰਦੇ ਸੀਗੇ ਵੀ ਇਹ ਕੁਛ ਨਹੀਂ ਹੋਣਾ, ਇਹ ਮਸਲਾ ਹੱਲ ਨਹੀਂ ਹੋਣਾ, ਇਹ ਤਾਂ ਊਂ ਹੀ ਬੈਠੇ ਨੇ, ਜਾਂ ਕਾਫੀ ਮਤਲਬ ਘਟੀਆ ਦਰਜੇ ਦਾ ਵੀ ਇਹਨਾਂ ਨੇ ਭੰਡੀ ਪ੍ਰਚਾਰ ਚਲਾਉਣ ਦੀ ਕੋਸ਼ਿਸ਼ ਕੀਤੀ ਯੂਨੀਵਰਸਿਟੀ ਦੇ ਵਿੱਚ, ਅੱਜ ਉਹ ਸਾਰੇ ਚੁੱਪ ਨੇ। ਕੱਲ੍ਹ ਤੱਕ ਕਮਰਿਆਂ 'ਚ ਬੈਠ ਕੇ ਉਹ ਬਿਆਨਬਾਜ਼ੀ ਬਹੁਤ ਕਰ ਰਹੇ ਸੀਗੇ, ਸਟੇਟਮੈਂਟਾਂ ਬਹੁਤ ਜਾਰੀ ਕਰ ਰਹੇ ਸੀਗੇ ਵੀ ਇਹ ਤਾਂ ਆਹ ਉਹ ਹੈ, ਅਨਸੇਫ ਹੈ। ABVP ਦੀ ਕੁੜੀਆਂ ਵੀ ਵੀ ਇਹੋ ਜਿਹੇ ਘਟੀਆ ਬਿਆਨ ਜਾਰੀ ਕਰ ਰਹੀ ਸੀਗੀ, ਪਰ ਕੱਲ੍ਹ ਤੋਂ ਚੁੱਪ ਨੇ। ਤੇ ਕੱਲ੍ਹ ਤੋਂ ਸਿਰਫ ਇੱਕੋ ਆਵਾਜ਼ ਗੂੰਜ ਰਹੀ ਹੈ ਇਸ ਕੈਂਪਸ ਵਿੱਚ, ਉਹ ਇਹ ਹੈ ਵੀ ਮਿੱਠੀ ਧੁਨ ਰਬਾਬ ਦੀ, panjab university ਪੰਜਾਬ ਦੀ।
ਇੱਕ ਗੱਲ, ਇਹ ਜਿਹੜੇ ਦੋ ਤਿੰਨ ਨਾਅਰੇ ਇੱਥੋਂ ਲੱਗੇ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਕਦੀ ਇਹ ਜਦੋਂ ਚੰਡੀਗੜ੍ਹ ਬਣਿਆ ਸੀ ਉਸ ਤੋਂ ਬਾਅਦ ਚੰਡੀਗੜ੍ਹ ਲੈਣ ਲਈ ਲੜਾਈਆਂ ਹੁੰਦੀਆਂ ਰਹੀਆਂ, ਉਦੋਂ ਗੂੰਜਦੇ ਰਹੇ ਇੱਥੇ ਨਾਅਰੇ ਚੰਡੀਗੜ੍ਹ ਦੀ ਧਰਤੀ ਦੇ ਉੱਤੇ। ਪਿਛਲੇ 3-4 ਦਹਾਕਿਆਂ ਤੋਂ ਇਹ ਨਾਅਰੇ ਇੱਥੋਂ ਗਾਇਬ ਨਜ਼ਰ ਆਉਂਦੇ ਸੀਗੇ, ਪਰ panjab university ਦੇ ਵਿਦਿਆਰਥੀਆਂ ਨੇ ਉਹ ਨਾਅਰੇ ਦੁਬਾਰਾ ਇੱਕ ਤਰ੍ਹਾਂ ਨਾਲ ਰਿਵਾਈਵ ਕੀਤੇ ਨੇ, ਦੁਬਾਰਾ ਲੋਕਾਂ ਦੇ ਕੰਨਾਂ 'ਚ ਪਏ ਨੇ। ਉਸ ਗੱਲ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਉੱਪਰ ਤੱਕ ਹਿਲਜੁਲ ਹੋਈ ਹੈ ਵੀ ਇਹ ਕੀ ਹੋ ਗਿਆ?
ਬਿਲਕੁਲ। ਪਹਿਲੀ ਗੱਲ ਤਾਂ ਇਹ ਵੀ ਇਹ ਨਾਅਰੇ ਇਸ ਤਰ੍ਹਾਂ ਨਹੀਂ ਗਾ ਵੀ ਕੋਈ ਲਾ ਨਹੀਂ ਸੀ ਰਹੇ ਲੋਕ। 1 ਨਵੰਬਰ ਨੂੰ ਜਦੋਂ, ਹਾਂ, ਪਰ ਜਿਵੇਂ ਹਰ ਸਾਲ ਨਾ ਇੱਕ ਇੱਥੇ ਕਈ ਮੰਚ ਬਣੇ ਹੋਏ ਨੇ ਚੰਡੀਗੜ੍ਹ ਦੇ ਵਿੱਚ, ਤੇ ਜਿਵੇਂ 1 ਨਵੰਬਰ 1966 ਨੂੰ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਇਆ ਸੀਗਾ, ਤਾਂ ਉਹ ਹਰ ਸਾਲ 1 ਨਵੰਬਰ ਨੂੰ ਇੱਕ ਰੈਲੀ ਕੱਢਦੇ ਨੇ ਤੇ ਉਹਦੇ ਵਿੱਚ ਨਾਅਰੇ ਲੱਗਦੇ ਨੇ ਤੇ ਉਹ ਚੰਡੀਗੜ੍ਹ ਨੂੰ ਕਲੇਮ ਕਰਦੇ ਰਹੇ ਨੇ, ਉਹ ਇੱਕ ਆਪਣਾ ਸਟੈਂਡ ਜਤਾਉਂਦੇ ਰਹੇ ਨੇ।
ਓਡੇ ਵੱਡੇ ਪੱਧਰ ਤੇ ਨਹੀਂ ਸੀ ਲੱਗ ਰਹੇ।
ਪਰ ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਇਹ ਨਾਅਰੇ ਲੱਗੇ ਤਾਂ ਜ਼ਰੂਰ ਸਰਕਾਰ ਤੱਕ ਦੇਖੋ ਗੱਲ ਇਹ ਪਹੁੰਚੀ ਹੈ। ਇਸ ਕਰਕੇ ਉਹਨਾਂ ਨੇ ਇਹ ਨੋਟਿਸ ਜਾਰੀ ਕੀਤਾ ਸੀਗਾ ਵੀ ਚੰਡੀਗੜ੍ਹ ਨੂੰ ਪੰਜਾਬ ਗਵਰਨਰ ਗਵਰਨ ਨਹੀਂ ਕਰੇਗਾ ਤੇ ਇਹਦਾ ਇੱਕ ਅਲੱਗ ਗਵਰਨਰ ਬਣਾਇਆ ਜਾਏਗਾ, ਜਿਵੇਂ ਬਾਕੀ ਜਿਹੜੀ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦਾ ਕੀਤਾ ਜਾਵੇਗਾ। ਤੇ ਇਹਦੇ ਨਾਲ ਨਾਲ ਜਿਵੇਂ ਇੱਕ ਹੋਰ ਅਮਿਤ ਸ਼ਾਹ ਦਾ ਬਿਆਨ ਸੀਗਾ ਕਿ ਹਰਿਆਣਾ ਦੇ ਕਾਲਜਸ ਨੂੰ ਪੀਯੂ ਦੇ ਨਾਲ ਰੀਅਫੀਲੀਏਟ ਕਰਨ ਬਾਰੇ ਸੋਚਣਾ ਚਾਹੀਦਾ। ਇਹ ਸਾਰੇ ਬਿਆਨ ਇਸ ਸਮੇਂ ਦੇ ਵਿੱਚ ਹੀ ਕਿਉਂ ਆਏ? 1 ਨਵੰਬਰ ਤੋਂ ਪਹਿਲਾਂ ਕਿਉਂ ਨਹੀਂ ਆਏ? ਉਹ ਇਸੇ ਕਰਕੇ ਆਏ ਨੇ।
ਹੁਣ ਐਸਵਾਈਐਲ ਤੇ ਵੀ ਉਹਨਾਂ ਦਾ ਯੂ ਟਰਨ ਆਇਆ ਹੈ। ਐਸਵਾਈਐਲ ਤੇ ਵੀ ਉਹਨੇ ਕਿਹਾ ਵੀ ਦੋਵੇਂ ਸੂਬੇ ਬੈਠ ਕੇ ਆਪਾਂ ਆਪਣੇ ਹੱਲ ਕੱਢਣ, ਵੀ ਅਸੀਂ ਬਾਹਰ ਆਏ ਇਸ ਪੂਰੀ ਲੜਾਈ ਤੋਂ। ਇਹ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਤੁਹਾਡੇ ਸੰਘਰਸ਼ ਕਰਕੇ ਹੋ ਰਿਹਾ ਜੋ ਕੁਝ ਪਿਛਲੇ ਦਿਨਾਂ 'ਚ ਹੋਇਆ? ਕਿਉਂਕਿ ਲੜਾਈ ਤਾਂ ਇਸ ਵੇਲੇ ਵਿਦਿਆਰਥੀ ਲੜਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਦੀ ਧਰਤੀ ਦੇ ਉੱਤੇ, ਕਿਸਾਨ ਜਥੇਬੰਦੀਆਂ ਜ਼ਰੂਰ ਲੜ ਰਹੀਆਂ ਨੇ ਆਪਣੇ ਪੱਧਰ ਦੇ ਉੱਤੇ, ਪਰ ਉਹਨਾਂ ਦਾ ਇੰਪੈਕਟ, ਪ੍ਰਭਾਵ ਓਡੇ ਵੱਡੇ ਪੱਧਰ ਤੇ ਨਹੀਂ ਜਿੰਨਾ ਦਿੱਲੀ ਅੰਦੋਲਨ ਵੇਲੇ ਸੀਗਾ।
ਦੇਖੋ, ਇਹ ਵੀ ਮਸਲਾ ਹੁੰਦਾ ਹੈ ਵੀ ਮਸਲੇ ਨੂੰ ਡੀਰੇਲ ਕਰਨ ਦਾ ਤਰੀਕਾ ਹੈ ਕਿਹੋ ਜਿਹਾ ਬਿਆਨ ਦੇ ਕੇ। ਹੁਣ ਇਹ ਪੰਜਾਬ ਹਰਿਆਣਾ ਦਾ ਮਸਲਾ ਹੀ ਨਹੀਂ ਹੈਗਾ, ਇਹ ਸੈਂਟਰ ਤੇ ਪੰਜਾਬ ਦਾ ਮਸਲਾ ਹੈ। ਇਹਨੂੰ ਹਰਿਆਣਾ ਥੋੜ੍ਹੀ ਜ਼ਿੰਮੇਵਾਰ ਹੈ ਪੰਜਾਬ ਦੇ ਪਾਣੀ ਖੋਹਣ ਲਈ ਜਾਂ ਫਿਰ ਚੰਡੀਗੜ੍ਹ ਖੋਹਣ ਦੇ ਲਈ, ਤਾਂ ਸੈਂਟਰ ਨੇ ਵੰਡ ਕੀਤੀ ਹੈ ਨਾ। ਸੈਂਟਰਲ ਐਕਟ ਹੈ 1966 ਦਾ, ਸੈਂਟਰ ਨੇ BBMB ਤੇ ਕਬਜ਼ਾ ਕੀਤਾ ਹੋਇਆ, ਸੈਂਟਰ ਇੱਥੇ BSF ਭੇਜਦੀ ਹੈ, ਇਹ ਸਾਰੀਆਂ ਚੀਜ਼ਾਂ ਦੇ ਸੈਂਟਰ ਕਰ ਰਹੀ ਹੈ, ਤਾਂ ਇਹ ਮਸਲਾ ਪੰਜਾਬ ਹਰਿਆਣਾ ਦੇ ਵਿੱਚ ਸੁਲਝ ਕਿਵੇਂ ਸਕਦਾ? ਦੂਜੀ ਗੱਲ ਵੀ ਪੰਜਾਬ ਹਰਿਆਣਾ ਦੇ ਲੋਕਾਂ ਦੇ ਵਿੱਚ ਕੋਈ ਆਪਸੀ ਵਿਰੋਧ ਨਹੀਂ ਹੈਗੇ। ਪੰਜਾਬ ਹਰਿਆਣਾ ਦੀ ਸਰਕਾਰਾਂ, ਦੋਵੇਂ ਸਰਕਾਰਾਂ ਲੋਕਾਂ ਦੇ ਨਾਲ ਦਗਾ ਕਰਦੀਆਂ ਨੇ, ਦੋਵਾਂ ਦੇ ਹੱਕ ਦਬਾਉਂਦੀਆਂ ਨੇ। ਤੇ ਜਿੱਥੇ ਰਹੀ ਗੱਲ ਵੀ ਕੀ ਇਹ ਇਕੱਲੇ ਵਿਦਿਆਰਥੀਆਂ ਦਾ ਉਹ ਸੀਗਾ, ਬਿਲਕੁਲ ਇਹ ਵਿਦਿਆਰਥੀਆਂ ਨੇ ਸ਼ੁਰੂ ਕੀਤਾ ਸੀਗਾ, ਪਰ ਇਹ ਜਿੱਤ ਇਕੱਲੇ ਵਿਦਿਆਰਥੀਆਂ ਦੀ ਨਹੀਂ ਹੈਗੀ। ਜੇ ਸਾਡੇ ਨਾਅਰਿਆਂ ਦੀ ਗੂੰਜ ਅੱਜ ਦਿੱਲੀ ਤੱਕ ਪਹੁੰਚੀ ਹੈ ਤੇ ਉਹ ਸਾਰੇ ਇਨਸਾਫ ਪਸੰਦ ਲੋਕਾਂ ਦੇ, ਸਾਰੇ ਪੰਜਾਬ ਦੇ ਲੋਕਾਂ ਦੀ ਆਵਾਜ਼ਾਂ ਸੀਗੀਆਂ, ਜਿਨ੍ਹਾਂ ਨੇ ਇਹ ਨਾਅਰੇ ਹੋਰ ਬੁਲੰਦ ਕੀਤੇ ਨੇ, ਜਿਨ੍ਹਾਂ ਨੇ ਇਤਿਹਾਸ ਰਚਿਆ। ਦੇਖੋ, 10 ਤਰੀਕ ਨੂੰ ਜਿਹੜਾ ਇੱਥੇ ਪ੍ਰੋਟੈਸਟ ਹੋਇਆ ਸੀਗਾ, panjab university ਦੇ ਇਤਿਹਾਸ ਵਿੱਚ ਓਨਾ ਵੱਡਾ ਇਕੱਠ, ਓਨਾ ਵੱਡਾ ਪ੍ਰੋਟੈਸਟ ਇੱਥੇ ਕਦੇ ਨਹੀਂ ਹੋਇਆ, ਕਦੇ ਵੀ ਨਹੀਂ ਹੋਇਆ। ਤੁਸੀਂ ਦੇਖੋ, ਇਹ ਸਰਕਾਰੀ ਅੰਕੜੇ ਨੇ ਤੇ ਸਰਕਾਰੀ ਅੰਕੜੇ ਅਕਸਰ ਘੱਟ ਦੱਸੇ ਜਾਂਦੇ ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਕ ਹੀ ਦੱਸਿਆ ਜਾਂਦਾ ਸੀਗਾ ਵੀ 1 ਲੱਖ ਤੋਂ ਵੱਧ ਲੋਕ ਘਰਾਂ ਤੋਂ ਨਿਕਲੇ ਸੀਗੇ 10 ਤਰੀਕ ਨੂੰ ਇੱਥੇ ਪਹੁੰਚਣ ਦੇ ਲਈ। ਕਹਿੰਦੇ 40,000 ਦੇ ਨੇੜੇ ਤੇੜੇ ਲੋਕਾਂ ਨੂੰ ਇਹਨਾਂ ਨੇ ਚੰਡੀਗੜ੍ਹ ਦੀ ਜਿਹੜੀ ਕਿਲਾਬੰਦੀ ਕੀਤੀ ਹੋਈ ਸੀਗੀ ਉੱਥੇ ਰੋਕਿਆ, ਤੇ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਣ ਵਾਲੇ ਜਿਹੜੇ ਲੋਕ ਸੀਗੇ ਉਹ ਕਰੀਬ 10 ਤੋਂ 12,000 ਸੀਗੇ। ਤੇ ਮਤਲਬ ਇਹ ਯੂਨੀਵਰਸਿਟੀ ਬਹੁਤ ਵੱਡੀ ਨਹੀਂ ਹੈਗੀ ਵੀ ਇੱਥੇ 10-12,000 ਲੋਕ ਇੱਥੇ ਪਹੁੰਚ ਰਹੇ ਨੇ ਇਕੱਠ ਕਰਨ ਦੇ ਲਈ, ਤੇ ਇਹ ਬਹੁਤ ਵੱਡੀ ਗੱਲ ਹੈ, ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਤੇ ਇਸ ਪ੍ਰੋਟੈਸਟ ਨੇ ਇੱਕ ਖੜੋਤ ਵੀ ਤੋੜੀ ਹੈ ਵੀ ਆਪਾਂ ਕਹੀਏ ਵੀ ਹੁਣ ਜਿਵੇਂ ਆਪਾਂ ਸਿਰਫ ਇਸ ਨੂੰ ਸੈਨੇਟ ਦੇ ਮਸਲੇ ਤੱਕ ਆਪਾਂ ਸੀਮਿਤ ਨਾ ਕਰੀਏ, ਆਪਾਂ ਦੇਖੀਏ ਵੀ ਅੱਜ ਸਮਾਜ ਦੇ ਵਿੱਚ ਸਰਕਾਰਾਂ ਦੀਆਂ ਨੀਤੀਆਂ ਕਰਕੇ ਵੀ ਲੋਕਾਂ ਵਿੱਚ ਜੋ ਬਦਹਾਲੀ ਹੈ, ਜੋ ਆਪਣੇ ਸਮਾਜ ਵਿੱਚ ਗਰੀਬੀ, ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਆਪਾਂ ਇਹਨਾਂ ਦੇ ਖਿਲਾਫ ਵੀ ਇਸ ਤਰ੍ਹਾਂ ਹੀ ਇਸੇ ਜੋਸ਼ ਦੇ ਨਾਲ, ਇਸੇ ਜਜ਼ਬੇ ਦੇ ਨਾਲ, ਜੋਸ਼ ਤੇ ਹੋਸ਼ ਦੇ ਨਾਲ ਆਪਾਂ ਨਾਅਰੇ ਬੁਲੰਦ ਕਰੀਏ ਤੇ ਆਪਾਂ ਸਰਕਾਰਾਂ ਨੂੰ ਸਵਾਲ ਕਰੀਏ ਤੇ ਆਪਾਂ ਇਨਕਲਾਬੀ ਜਥੇਬੰਦੀਆਂ ਦੇ ਨਾਲ ਜੁੜ ਕੇ ਇੱਕ ਜਥੇਬੰਦ ਹੋ ਕੇ ਆਪਣਾ ਸੰਘਰਸ਼ ਸਰਕਾਰਾਂ ਦੇ ਖਿਲਾਫ ਵਿੱਢੀਏ।
ਤੁਸੀਂ ਸਵਾਲ ਕੀਤੇ ਸੀ ਯੂਨੀਵਰਸਿਟੀ ਤੇ, ਉਸ ਤੋਂ ਬਾਅਦ ਤੁਹਾਡੀ ਵੀ ਆਲੋਚਨਾ ਹੋਈ ਕਿ ਇਹ ਸਹੀ ਮੌਕਾ ਨਹੀਂ ਸੀਗਾ ਸਵਾਲ ਕਰਨ ਦਾ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਦੇਖੋ, ਅਸੀਂ ਇਹ ਕਹਿੰਦੇ ਵੀ ਸਰਕਾਰ ਨੂੰ ਸਵਾਲ ਤਾਂ ਦੇਖੋ ਪਹਿਲਾਂ ਵੀ ਸੀਗੇ।
ਮੋਰਚੇ ਨੇ ਆਪਣੇ ਆਪ ਨੂੰ ਵੱਖ ਕਰ ਲਿਆ ਸੀ ਵੀ ਇਹ ਸਾਡੇ ਵੱਲੋਂ ਨਹੀਂ ਹੈ, ਇਹ ਕੁਝ ਵੱਖਰੇ ਤੌਰ ਦੇ ਉੱਤੇ ਕੁਝ ਧਿਰਾ ਕਰ ਗਈਆਂ।
ਦੇਖੋ, ਇਸ ਕਰਕੇ ਵੀ ਮੋਰਚੇ ਵਿੱਚ ਕਈ ਸਿਆਸੀ ਧਿਰ, ਜਿਵੇਂ ਅਸੀਂ ਪਹਿਲਾਂ ਵੀ ਕਿਹਾ ਸੀਗਾ ਵੀ ਮੋਰਚੇ ਦੇ ਵਿੱਚ ਕਈ ਸਿਆਸੀ ਧਿਰਾਂ ਸ਼ਾਮਲ ਵੀ ਨੇ, ਸਰਕਾਰ ਦੀ ਹੀ ਜਿਹੜੀ ਸਟੂਡੈਂਟ ਵਿੰਗ ਹੈ ਉਹ ਵੀ ਸ਼ਾਮਲ ਹੈ, ਤੇ ਉਸ ਕਰਕੇ ਸੀਗਾ ਵੀ ਇਹ ਮੋਰਚੇ ਦਾ ਸਟੇਟ ਸਟੈਂਡ ਨਹੀਂ ਸੀਗਾ। ਪਰ ਇਹ 10 ਤਰੀਕ ਤੋਂ ਪਹਿਲਾਂ ਦੀ ਗੱਲ ਹੈ। 10 ਤਰੀਕ ਤੋਂ ਬਾਅਦ ਮੋਰਚੇ ਵੱਲੋਂ ਜਿਹੜੀ ਸਾਂਝੀ ਸਟੇਟਮੈਂਟ ਵੀ ਜਾਰੀ ਕੀਤੀ ਗਈ ਹੈ ਵੀ ਪੰਜਾਬ ਪੁਲਿਸ ਦੀ ਸਖਤ ਨਿਖੇਧੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਮੋਹਾਲੀ 6 ਫੇਜ਼ ਇੱਥੇ ਪਹੁੰਚ ਰਹੇ ਲੋਕਾਂ ਦੇ ਉੱਤੇ ਬਰਬਰ ਲਾਠੀਚਾਰਜ ਕੀਤਾ ਤੇ ਉਹਦੇ ਵਿੱਚ ਪੰਜਾਬ ਪੁਲਿਸ ਸ਼ਾਮਲ ਸੀਗੀ ਚੰਡੀਗੜ੍ਹ ਪੁਲਿਸ ਦੇ ਨਾਲ ਨਾਲ। ਮਤਲਬ ਸੰਯੁਕਤ ਕਿਸਾਨ ਮੋਰਚਾ ਦੇ ਇੱਕ ਬਜ਼ੁਰਗ ਸੀਗੇ, ਉਹਨਾਂ ਦਾ ਅੰਗੂਠਾ ਲਹਿ ਗਿਆ। ਇੱਕ ਮੁੰਡਾ ਸੀਗਾ, ਇੱਕ ਲੜਕਾ ਨੌਜਵਾਨ ਸੀਗਾ, ਉਹਦੇ ਸਿਰ 'ਚ ਬਹੁਤ ਬੁਰੀ ਤਰ੍ਹਾਂ ਮੇਖ ਵੱਜੀ, ਉਹ ਖੂਨੋ ਖੂਨ ਹੋ ਕੇ ਇੱਥੇ ਤੱਕ 12 ਕਿਲੋਮੀਟਰ ਮਾਰਚ ਕਰਦੇ, 6 ਫੇਜ਼ ਮੋਹਾਲੀ ਤੋਂ ਯੂਨੀਵਰਸਿਟੀ ਤੱਕ ਮਾਰਚ ਕਰਦੇ ਪਹੁੰਚੇ ਉਹ। ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਫੀਸ਼ੀਅਲੀ ਵੀ ਸਵਾਲ ਜਾਰੀ ਕੀਤੇ ਸੀਗੇ ਵੀ ਜੇ ਤੁਸੀਂ ਅੱਜ ਸਟੇਜ ਤੇ ਖੜ੍ਹ ਕੇ ਕਹਿ ਰਹੇ ਹੋ ਵੀ ਤੁਸੀਂ ਲੋਕਾਂ ਦੇ ਨਾਲ ਖੜ੍ਹੇ ਹੋ, ਤਾਂ ਪੰਜਾਬ ਪੁਲਿਸ ਨੂੰ ਕੋਈ ਸੁਪਨਾ ਤਾਂ ਆ ਨਹੀਂ ਰਿਹਾ, ਉਹ ਵੀ ਕਿਸੇ ਦੇ ਨਿਰਦੇਸ਼ ਤੇ ਕੰਮ ਕਰ ਰਹੀ ਹੈ, ਤਾਂ ਪੰਜਾਬ ਪੁਲਿਸ ਨੂੰ ਇੱਥੇ ਪਹੁੰਚਦੇ ਲੋਕਾਂ ਦੇ ਉੱਤੇ ਜ਼ਬਰ ਕਰਨ ਲਈ ਕਿਉਂ ਬੁਲਾਇਆ ਜਾ ਰਿਹਾ?
ਤੁਸੀਂ ਦਿੱਲੀ ਯੂਨੀਵਰਸਿਟੀ ਵੀ ਪੜ੍ਹ ਕੇ ਆਏ ਹੋ ਤੇ ਇੱਥੇ ਤੁਸੀਂ ਜਿਹੜੀ ਹੈ ਉਹ ਮਾਸਟਰਸ ਕੀਤੀ ਹੈ ਹਿਸਟਰੀ ਦੇ ਵਿੱਚ ਤੇ ਅੱਗੇ ਤੁਸੀਂ PhD ਦੇ ਵਿੱਚ ਐਡਮਿਸ਼ਨ ਜਿਹੜੀ ਹੈ ਉਹ ਲੈਣੀ ਹੈ। ਤਾਂ ਇੱਕ ਗੱਲ ਪਿਛਲੇ ਦਿਨਾਂ 'ਚ ਇਹ ਵੀ ਆਈ ਹੈ, ਬਹੁਤ ਸਾਰੇ ਲੋਕ ਟਿੱਪਣੀਆਂ ਵੀ ਕਰਦੇ ਸੀ ਕਿ ਇਹ ਤਾਂ ਵਿਹਲੜ ਨੇ ਜੀ, ਇਹ ਪੜ੍ਹਦੇ ਨਹੀਂ ਹੈ, ਇਹ ਇਹਨਾਂ ਦਾ ਕੰਮ ਹੀ ਧਰਨਾ ਧਰਨਾ ਧਰਨਾ, ਤੇ ਇਹ ਉਹ ਕਹਿੰਦੇ ਨੇ ਵੀ ਇਹ ਰਾਜਨੀਤੀ ਖਤਮ ਹੋਣੀ ਚਾਹੀਦੀ ਹੈ ਇੱਥੋਂ ਇਸ ਤਰ੍ਹਾਂ ਦੇ ਨਾਲ। ਉਹ ਕਹਿੰਦੇ ਵੀ ਇੱਥੇ ਪੜ੍ਹਾਈ ਦਾ ਤਾਂ ਮਾਹੌਲ ਹੀ ਨਹੀਂ ਰਿਹਾ ਕੋਈ। ਉਹਨੂੰ ਲੈ ਕੇ ਤੁਹਾਡਾ ਕੀ ਜਵਾਬ ਹੈ?
ਦੇਖੋ, ਇਹੋ ਜਿਹੇ ਲੋਕਾਂ ਲਈ ਤਾਂ ਭਗਤ ਸਿੰਘ ਵੀ ਵਿਹਲੜ ਸੀਗਾ। ਇਹੋ ਜਿਹੇ ਲੋਕਾਂ ਲਈ ਤਾਂ ਗਦਰੀ ਬਾਬਿਆਂ ਨੂੰ ਆਪਣੇ ਆਪਣੇ ਕੰਮ ਸਾਂਭਣੇ ਚਾਹੀਦੇ ਸੀਗੇ, ਹੈ ਨਾ, ਵੀ ਨਾ ਤਾਂ ਉਹ ਆਪਣਾ ਆਫਿਸ ਖੋਲ੍ਹਦੇ USA ਦੇ ਵਿੱਚ, ਨਾ ਉਹ ਸਾਰੇ ਵਾਪਸ ਆਉਂਦੇ, ਨਾ ਉਹ ਇਨਕਲਾਬ ਬਾਰੇ ਸੋਚਦੇ। ਇਹਨਾਂ ਲਈ ਗਦਰੀ ਗੁਲਾਬ ਕੌਰ ਵੀ ਗਲਤ ਹੈ, ਜੋ ਆਪਣੇ ਇਨਕਲਾਬ ਦੇ ਲਈ ਆਪਣੇ ਪਤੀ ਨੂੰ ਫਿਲੀਪੀਨਸ ਵਿੱਚ ਛੱਡ ਜਾਂਦੀ ਹੈ। ਮਤਲਬ ਇਹਨਾਂ ਨੇ ਦੋਵਾਂ ਨੇ ਵਾਪਸ ਆਉਣਾ ਸੀਗਾ ਇਨਕਲਾਬ ਦੇ ਲਈ, ਪਰ ਮੌਕੇ ਤੇ ਉਸਦੇ ਪਤੀ ਨੇ ਕਿਹਾ ਵੀ ਮੈਂ ਨਹੀਂ ਜਾ ਸਕਦਾ, ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤਾਂ ਜਾਵਾਂਗੀ। ਤੇ ਇੱਥੇ ਆ ਕੇ ਉਹਨੇ ਤਸੀਹੇ ਝੱਲਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ। ਇਹਨਾਂ ਲੋਕਾਂ ਲਈ ਤਾਂ ਦੇਖੋ ਉਹ ਵੀ ਗਲਤ ਨੇ। ਇਹਨਾਂ ਲੋਕਾਂ ਲਈ ਤਾਂ ਜਿਨ੍ਹਾਂ ਇਨਕਲਾਬੀਆਂ ਨੇ ਆਪਣੀ ਜਾਨਾਂ ਤੱਕ ਵਾਰ ਦਿੱਤੀਆਂ ਇੱਕ ਚੰਗੇ ਸਮਾਜ ਨੂੰ ਬਣਾਉਣ ਦੇ ਲਈ, ਉਸ ਜੱਦੋ ਜਹਿਦ ਦੇ ਵਿੱਚ ਇਹ ਤੋਂ ਵੱਡੀ ਕੁਰਬਾਨੀ ਕੀ ਹੋ ਸਕਦੀ ਵੀ ਤੁਸੀਂ ਜਾਨ ਦੇ ਦਿਓ ਆਪਣੀ। ਇਹਨਾਂ ਲਈ ਤਾਂ ਉਹ ਗਲਤ ਨੇ ਫਿਰ ਵੀ ਉਹ ਵਿਹਲੜ ਸੀਗੇ, ਉਹ ਮਿਸਗਾਈਡਡ ਸੀਗੇ, ਉਹਨਾਂ ਨੇ ਜਾਣਾ, ਉਹ ਆਪਣਾ ਆਪਣਾ ਦੇਖਦੇ। ਫਿਰ ਇਹ ਦੇਖੋ ਨਾ ਵੀ ਅੱਜ ਇਹ ਅਸਲ 'ਚ ਆਪਣਾ ਜਿਹੜਾ ਸਿਸਟਮ ਹੈ ਉਹ ਚਾਹੁੰਦਾ ਵੀ ਆਪਾਂ ਇਸ ਤਰ੍ਹਾਂ ਸੋਚੀਏ ਵੀ ਤੁਸੀਂ ਬਸ ਆਪਣੀ ਆਪਣੀ ਜ਼ਿੰਦਗੀ ਜੀਓ, ਆਪਣਾ ਆਪਣਾ ਫਾਇਦਾ ਦੇਖੋ, ਜਿੱਥੇ ਤੁਹਾਡਾ ਫਾਇਦਾ ਹੈ ਉਹ ਕਰੋ, ਜਿੱਥੇ ਤੁਹਾਡਾ ਨਿੱਜੀ ਫਾਇਦਾ ਨਹੀਂ ਹੈਗਾ ਉਹਦੇ ਵਿੱਚ ਨਾ ਪਾਓ। ਤੁਹਾਡੀ ਜ਼ਿੰਦਗੀ ਬਸ ਤੁਹਾਡੇ ਲਈ ਹੈ। ਪਰ ਕੀ ਆਪਾਂ ਇੱਕ ਇਨਸਾਨ ਕੀ ਸਮਾਜ ਤੋਂ ਟੁੱਟਿਆ ਹੋਇਆ ਹੁੰਦਾ ਵੀ ਜੇ ਹੱਕ ਦਬਾਏ ਜਾ ਰਹੇ ਨੇ ਤਾਂ ਇੱਕ ਬੰਦੇ ਦੇ ਥੋੜ੍ਹੀ ਦਬਾਏ ਜਾਂਦੇ ਨੇ, ਉਹ ਸਾਰਿਆਂ ਦੇ ਦਬਾਏ ਜਾਂਦੇ ਨੇ। ਜੇ ਅੱਜ ਲੋਕਾਂ ਨੂੰ ਬਰਾਬਰਤਾ ਦਾ ਹੱਕ ਨਹੀਂ ਹੈਗਾ, ਜੇ ਅੱਜ ਸਾਰਿਆਂ ਨੂੰ ਸਿੱਖਿਆ ਦਾ ਹੱਕ ਨਹੀਂ ਹੈਗਾ, ਰੁਜ਼ਗਾਰ ਦਾ ਹੱਕ ਨਹੀਂ ਹੈਗਾ, ਸਿਹਤ ਸਹੂਲਤਾਂ ਦਾ ਹੱਕ ਨਹੀਂ ਹੈਗਾ, ਸਾਡੇ ਮੁੱਢਲੇ ਹੱਕ ਹੀ ਨਹੀਂ ਪੂਰੇ ਹੋ ਗਏ ਹੋ ਰਹੇ ਸਮਾਜ ਦੇ ਵਿੱਚ। ਤੇ ਇਹ ਇਕੱਲੇ ਇੱਕ ਦੋ ਬੰਦਿਆਂ ਦਾ ਮਸਲਾ ਨਹੀਂ ਹੈਗਾ ਵੀ ਮੈਂ ਆਪਣਾ ਦੇਖਾਂ ਫਿਰ ਵੀ ਕੋਈ ਗੱਲ ਨਹੀਂ, ਪਰ ਮੇਰੀ ਥਾਂ ਤੇ ਕੋਈ ਹੋਰ ਤਾਂ ਉੱਥੇ ਉਹਦੇ ਹੱਕ ਤਾਂ ਲੁੱਟੇ ਜਾ ਹੀ ਰਹੇ ਨੇ ਨਾ। ਕੋਈ ਹੋਰ ਮੰਨ ਲਓ ਭੁੱਖਾ ਮਰੇਗਾ, ਕੋਈ ਹੋਰ ਬੱਚਿਆਂ ਦੀ ਮੌਤ ਹੋਏਗੀ ਕਿਉਂਕਿ ਉਹਨਾਂ ਕੋਲ ਸਿਹਤ ਸਹੂਲਤਾਂ ਨਹੀਂ ਪਹੁੰਚੀਆਂ। ਤਾਂ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਵੀ ਸਮਾਜ ਸਾਰਿਆਂ ਦਾ ਸਾਂਝਾ ਹੁੰਦਾ, ਸਮੂਹ ਨਾਲ ਹੀ ਜਿਹੜਾ ਜਿਹੜਾ ਸਮਾਜ ਉਹ ਵਿਕਾਸ ਕਰਦਾ, ਇਕੱਲੇ ਇਕੱਲੇ ਬੰਦੇ ਨਾਲ ਸਮਾਜ ਵਿਕਾਸ ਨਹੀਂ ਕਰ ਸਕਦਾ। ਤੇ ਇਸ ਕਰਕੇ ਇਹੋ ਜਿਹੇ ਜਿਹੜੇ ਲੋਕ ਨੇ ਦੇਖੋ ਉਹ ਕਰਦੇ ਕੁਛ ਨਹੀਂ। ਜੇ ਉਹਨੂੰ ਪੁੱਛੇ ਵੀ ਤੁਸੀਂ ਸਮਾਜ ਨੂੰ ਬਦਲਣ ਲਈ ਕੀ ਕੀਤਾ, ਤੁਸੀਂ ਲੋਕਾਂ ਦੀ ਜ਼ਿੰਦਗੀਆਂ ਬਦਲਣ ਦੇ ਲਈ ਕਿੰਨਾ ਕੁ ਸੰਘਰਸ਼ ਕੀਤਾ, ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ।
ਉਹਨਾਂ ਨੇ ਕਮੈਂਟ ਹੀ ਕੀਤਾ ਜੀ।
ਉਹ ਸਿਰਫ ਕਮੈਂਟ, ਉਹ ਦੇਖੋ ਉਹ ਸਿਰਫ ਫੇਸਬੁੱਕ ਤੇ ਕਮੈਂਟ ਕਰਨ ਜੋਗੇ ਹੁੰਦੇ ਨੇ ਵੀ ਤੁਸੀਂ ਵਿਹਲੜ ਹੋ, ਤੁਸੀਂ ਆਹ ਹੋਈਆਂ। ਫਿਰ ਦੇਖੋ ਕਈ ਹੁਣ ਲੀਡਰ ਇਸ ਤਰ੍ਹਾਂ ਬਿਆਨ ਦੇ ਰਹੇ ਨੇ ਵੀ ਤਾਂ ਘੋੜੇ ਲੈ ਕੇ ਆ ਗਏ ਜੀ, ਖੱਚਰ ਲੈ ਕੇ ਆ ਗਏ ਜੀ, ਤੁਸੀਂ ਕੀ ਕੀਤਾ? ਸਾਡੀਆਂ ਤਾਂ ਦੇਖੋ ਜ਼ਮੀਰਾਂ ਜਾਗਦੀਆਂ ਨੇ, ਸਾਡੇ ਤੋਂ ਨਹੀਂ ਰਿਹਾ ਜਾਂਦਾ ਬੋਲੇ ਬਿਨਾਂ। ਜਦੋਂ ਕੁਝ ਗਲਤ ਹੋਊਗਾ ਅਸੀਂ ਬੋਲਾਂਗੇ, ਬੇਬਾਕੀ ਦੇ ਨਾਲ ਨਾਅਰੇ ਬੁਲੰਦ ਕਰਾਂਗੇ। ਤੁਸੀਂ ਕੀ ਕਰਦੇ ਹੋ?
ਹੁਣ ਬਿੱਟੂ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਕਿ ਹੁਣ ਵਿਦਿਆਰਥੀਆਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ, bjp ਹੈਗੀ ਹੈ ਤੇ ਉਹ ਕਿਸੇ ਹੱਕ ਨੂੰ ਖੋਹਣ ਨਹੀਂ ਦਊਗੀ।
bjp ਹੈਗੀ ਹੈ ਤਾਂ ਹੀ 1 ਨਵੰਬਰ ਨੂੰ ਸੰਘਰਸ਼ ਸ਼ੁਰੂ ਹੋਇਆ ਸੀਗਾ, bjp ਹੈਗੀ ਹੈ ਤਾਂ ਹੀ ਇੱਥੇ ਦਿਨ ਰਾਤ ਇੱਕ ਕੀਤਾ ਹੋਇਆ ਸੀਗਾ, ਤੇ bjp ਹੈਗੀ ਹੈ ਤਾਂ ਹੀ ਅੱਗੇ ਵੀ ਸੰਘਰਸ਼ ਕਰਾਂਗੇ।
ਕੀ ਹੁਣ ਇਹ ਮੋਰਚਾ ਫਤਿਹ ਹੋ ਗਿਆ, ਇਸ ਤੋਂ ਬਾਅਦ ਇਹ ਆਪਾਂ ਕਹਿ ਦਈਏ ਵੀ ਖਤਮ ਹੈ ਬਸ, ਹੁਣ ਲੜਾਈ ਗੱਲ ਖਤਮ ਹੈ ਇੱਥੋਂ?
ਨਹੀਂ, ਸਾਡੀ ਨਾ ਹੁਣੇ ਹੀ ਥੋੜ੍ਹੀ ਦੇਰ 'ਚ ਮੀਟਿੰਗ ਹੈ ਵੀਸੀ ਦੇ ਨਾਲ, ਤੇ ਸਾਡੀਆਂ ਕੁਝ ਮੰਗਾਂ ਸੀ। ਇੱਕ ਤਾਂ ਚਲੋ ਸਰਕਾਰ ਤੋਂ ਮੰਗ ਸੀਗੀ, ਉਹ ਤਾਂ ਪੂਰੀ ਹੋਈ ਹੈ। ਸਾਡੀ ਪ੍ਰਸ਼ਾਸਨ ਤੋਂ ਕੁਝ ਮੰਗਾਂ ਸੀਗੀਆਂ। ਇਹਨਾਂ ਨੇ ਪਿਛਲੇ ਸਾਲ ਸੈਨੇਟ ਦੇ ਮਸਲੇ ਲਈ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਤੇ ਸਾਡੇ ਉੱਥੇ ਚੰਡੀਗੜ੍ਹ ਪੁਲਿਸ ਵੱਲੋਂ ਲਾਠੀਚਾਰਜ ਕਰਾ ਕੇ ਸਾਡੇ ਉੱਤੇ 13 ਵਿਦਿਆਰਥੀਆਂ ਉੱਤੇ ਪਰਚੇ ਦਰਜ ਕੀਤੇ ਹੋਏ ਨੇ, ਤੇ ਉਹਦੀ ਸਾਡੀ ਹੁਣ ਕੱਲ੍ਹ ਪਹਿਲੀ ਪੇਸ਼ੀ ਹੈ ਤੇ ਅਸੀਂ ਗੱਲ ਕਰ ਰਹੇ ਵੀ ਅਸੀਂ ਪਰਚੇ ਰੱਦ, ਵੈਸੇ ਤਾਂ ਵਰਬਲ ਐਗਰੀਮੈਂਟ।
ਤੁਹਾਡੇ ਤੇ ਵੀ ਪਰਚਾ ਕੀਤਾ?
ਹਾਂਜੀ, ਪਰਚਾ ਹੈਗਾ, ਪਿਛਲੇ ਸਾਲ ਹੋਇਆ ਸੀਗਾ ਇਹ।
ਅੱਛਾ ਜੀ, ਇੱਕੋ ਪਰਚਾ ਤੁਹਾਡੇ ਤੇ?
ਦੋ ਪਰਚੇ ਨੇ ਯੂਨੀਵਰਸਿਟੀ ਨੇ ਆਪ ਹੀ ਕੀਤੇ।
ਕਿਹੜੇ ਕਿਹੜੇ?
ਇੱਕ ਤਾਂ ਪੁਲਿਸ ਮੁਲਾਜ਼ਮਾਂ ਦੇ ਕੰਮ 'ਚ ਵਿਘਨ ਪਾਉਣ ਦਾ ਤੇ ਦੂਜਾ ਵੀ ਸਰਕਾਰੀ ਮੁਲਾਜ਼ਮ ਤੇ ਹਮਲਾ ਕਰਨ ਦਾ।
ਘਰਦੇ ਨੀ ਤੁਹਾਨੂੰ ਰੋਕਦੇ ਮਤਲਬ ਸੰਘਰਸ਼ ਵਾਲੇ ਰਸਤੇ ਜਾਣ ਤੋਂ, ਵੀ ਤੁਹਾਡੇ ਤੇ ਦੋ ਪਰਚੇ ਹੋ ਗਏ, ਤੁਹਾਨੂੰ ਪੜ੍ਹਨ ਵਾਸਤੇ ਭੇਜਿਆ?
ਨਹੀਂ ਦੇਖੋ, ਇੱਥੇ ਪੜ੍ਹਾਈਆਂ ਵੀ ਕਰਦੇ ਆ, ਇੱਥੇ ਪੜ੍ਹਦੇ ਵੀ ਆ, ਤੇ ਅਸੀਂ ਤਾਂ ਦੇਖੋ ਇੱਥੇ ਮੋਰਚੇ ਦੇ ਉੱਤੇ ਲਾਇਬ੍ਰੇਰੀ ਬਣਾਈ ਹੋਈ ਸੀਗੀ, ਉੱਥੇ ਭਗਤ ਸਿੰਘ ਸਰਾਭੇ ਵਰਗਿਆਂ ਦੀਆਂ ਜੀਵਨੀਆਂ ਰੱਖੀਆਂ ਹੋਈਆਂ ਸੀਗੀਆਂ, ਹੋਰ ਚੰਗੀਆਂ ਕਿਤਾਬਾਂ ਸੀਗੀਆਂ, ਤੇ ਅਸੀਂ ਕਦੇ ਨਹੀਂ ਕਹਿੰਦੇ ਵੀ ਪੜ੍ਹਨਾ ਨਹੀਂ ਚਾਹੀਦਾ, ਪਰ ਜਿਵੇਂ ਭਗਤ ਸਿੰਘ ਨੇ ਵੀ ਕਿਹਾ ਸੀਗਾ ਵੀ ਉਹ ਪੜ੍ਹਾਈ ਜਿਹੜੀ ਤੁਹਾਨੂੰ ਸਿਰਫ ਕਲਰਕੀ ਲਈ ਤਿਆਰ ਕਰਦੀ ਹੈ, ਉਹਦਾ ਕੋਈ ਕੰਮ ਨਹੀਂ।
ਜੀ। ਪਰ ਮਾਪੇ ਆਪਣੀ ਧੀਆਂ ਨੂੰ ਰੋਕਦੇ ਨੇ ਸੰਘਰਸ਼ ਵਾਲੇ ਰਾਹ ਤੋਂ ਜਾਣ ਤੋਂ, ਉਹ ਕਹਿੰਦੇ ਵੀ ਤੁਸੀਂ ਇਹ ਰਾਹ ਤੇ ਨਹੀਂ ਜਾਣਾ, ਇਹ ਰਾਹ ਬਹੁਤ ਔਖਾ ਆ। ਤੁਹਾਨੂੰ ਰੋਕਿਆ ਕਿਸੇ ਨੇ?
ਨਹੀਂ ਦੇਖੋ, ਮਤਲਬ ਮੇਰਾ ਐਕਸਪੀਰੀਅੰਸ ਇਹੋ ਜਿਹਾ ਨਹੀਂ ਰਿਹਾ, ਪਰ ਆਮ ਸਮਾਜ ਦੇ ਵਿੱਚ ਜ਼ਰੂਰ ਕੁੜੀਆਂ ਨੂੰ ਬਹੁਤ ਰੋਕਿਆ ਜਾਂਦਾ ਵੀ ਤੁਸੀਂ ਨਾ ਜਾਓ, ਜਾਂ ਫਿਰ ਕੁੜੀਆਂ ਜਿਹੜੀਆਂ ਬੋਲਦੀਆਂ ਨੇ ਇਹੋ ਜਿਹਾ ਜ਼ਰੂਰ ਸਾਹਮਣਾ ਕਰਨਾ ਪੈਂਦਾ ਉਹਨਾਂ ਲੋਕਾਂ ਦਾ ਜਿਹੜੇ ਕਮੈਂਟ ਮਾਰਦੇ ਨੇ ਜਾਂ ਫਿਰ ਜਿਹੜੇ ਬੋਲਦੇ ਨੇ ਵੀ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਾਂ ਬਾਹਲਾ ਕਰਦੀ ਹੈ, ਬਾਹਲਾ ਅੱਗੇ ਆਉਂਦੀ ਹੈ, ਜਾਂ ਫਿਰ ਮਤਲਬ ਇਹੋ ਜਿਹੇ ਕਮੈਂਟ ਜਿਹੜੀ ਟਿੱਪਣੀਆਂ ਹੁੰਦੀਆਂ ਨੇ ਜਿਹੜੀ ਤੁਸੀਂ ਕਦੇ ਕਿਸੇ ਮੁੰਡੇ ਲਈ ਹੋ ਸਕਦਾ ਨਾ ਸੁਣੋ। ਪਰ ਉਹ ਇਹ ਹੁੰਦਾ ਵੀ ਸਮਾਜ ਵਿੱਚ ਹੀ ਔਰਤ ਵਿਰੋਧੀ ਮਾਨਸਿਕਤਾ ਲੋਕਾਂ ਦੇ ਮਨਾਂ ਵਿੱਚ ਇੰਨਾ ਘਰ ਕਰ ਚੁੱਕੀ ਹੁੰਦੀ ਹੈ ਛੋਟੀ ਉਮਰ ਤੋਂ ਹੀ, ਵੀ ਉਹ ਸੋਚ ਦਾ ਸ਼ਿਕਾਰ ਹੁੰਦੇ ਨੇ। ਤੇ ਆਪਾਂ ਕਹਿੰਦੇ ਵੀ ਇਹੋ ਜਿਹੇ ਧਰਨਿਆਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਵੀ ਕੁੜੀਆਂ ਦੀ ਸ਼ਮੂਲੀਅਤ ਮੂਹਰਲੀਆਂ ਕਤਾਰਾਂ ਦੇ ਵਿੱਚ ਹੁੰਦੀ ਹੈ, ਵੀ ਉਹ ਅੱਗੇ ਆ ਕੇ ਨਾਅਰੇ ਵੀ ਲਾ ਰਹੀਆਂ ਨੇ, ਜ਼ਿੰਮੇਵਾਰੀਆਂ ਵੀ ਸਾਂਭ ਰਹੀਆਂ ਨੇ, ਫੈਸਲੇ ਲੈਣ ਦੇ ਵਿੱਚ ਸ਼ਾਮਲ ਹੋਣ ਨੇ, ਤੇ ਉਦੋਂ ਫਿਰ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਜਿਹੜੇ ਤਅੱਸਬ ਨੇ ਕੁੜੀਆਂ ਬਾਰੇ, ਉਹ ਵੀ ਟੁੱਟਦੇ ਨੇ। ਤੇ ਮੈਂ ਕਹਾਂਗੀ ਵੀ ਜਿੰਨਾ ਇੱਕ ਦੇਖੋ ਵੀ ਟਰੋਲਿੰਗ ਹੁੰਦੀ ਹੈ, ਗੋਦੀ ਮੀਡੀਆ ਨੇ ਆਪਣਾ IT cell ਛੱਡਿਆ ਹੋਇਆ ਸੀਗਾ ਵੀ ਕਮੈਂਟਾਂ ਦੀ ਲੜੀਆਂ ਲਾਉਣ ਨੂੰ ਜਾਂ ਫਿਰ ਵੀਡੀਓ ਬਣਾਉਣ ਨੂੰ ਵੀ ਆਹ ਆਹ ਕਰ ਰਹੇ ਨੇ, ਉਹ ਕਰ ਰਹੇ ਨੇ, ਉਹਦੇ ਤੋਂ ਵੱਧ ਲੋਕਾਂ ਨੇ ਆਪ ਹੀ ਉਹਨਾਂ ਨੂੰ ਸੁਣਾਈਆਂ ਨੇ ਵੀ ਜਿਹੜੇ ਲੋਕ ਹੱਕਾਂ ਦੇ ਲਈ ਲੜ ਰਹੇ ਨੇ, ਉਹਨਾਂ ਨੂੰ ਜੇ ਕੋਈ ਗਲਤ ਬੋਲਦਾ ਤਾਂ ਉਹ ਪਤਾ ਲੱਗਦਾ ਵੀ ਜੋ ਜੋ ਬੰਦਾ ਉਹਨੂੰ ਗਲਤ ਬੋਲ ਰਿਹਾ ਉਹ ਕਿੱਥੇ ਖੜਾ, ਉਹ ਸਮਾਜ ਵਿੱਚ ਕੀ ਰੋਲ ਪਲੇ ਕਰ ਰਿਹਾ। ਤੇ ਇਸ ਕਰਕੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਇਸ ਵਾਰੀ ਸਾਥ ਦਿੱਤਾ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਸਾਥ ਦਿੱਤਾ ਤੇ ਇੱਥੇ ਆ ਕੇ ਲੋਕਾਂ ਨੇ ਜਿਸ ਹੱਦ ਤੱਕ ਦਾ ਸਾਥ ਦਿੱਤਾ। ਤੇ ਆਪਾਂ ਕਹੀਏ ਵੀ ਜੇ ਪਰਚੇ ਤੋਂ ਡਰ ਲੱਗਦਾ ਹੁੰਦਾ ਤਾਂ ਅਸੀਂ ਇਹ ਸੰਘਰਸ਼ ਸ਼ੁਰੂ ਹੀ ਨਾ ਕਰਦੇ। ਇਹ ਪਰਚਾ ਤਾਂ ਪਿਛਲੇ ਸਾਲ ਦਾ ਪਿਆ ਹੋਇਆ ਵੀ ਸਾਨੂੰ ਫੇਰ ਪੰਗਾ ਲੈਣ ਦੀ ਕੀ ਲੋੜ ਸੀਗੀ। ਪਰ ਦੇਖੋ, ਜਿਵੇਂ ਇੱਕ ਨਾਅਰਾ ਵੀ ਹੈ ਵੀ ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਵੀ ਇਹ ਜਦੋਂ ਆਪਣੇ ਸ਼ਹੀਦਾਂ ਨੇ ਜਾਨਾਂ ਵਾਰ ਦਿੱਤੀਆਂ ਤੇ ਛੋਟੇ ਮੋਟੇ ਪਰਚਿਆਂ ਦੀ ਕੀ ਗੱਲ ਹੈ। ਪਹਿਲਾਂ ਵੀ ਇੱਥੋਂ ਦੇ ਜਿਹੜੀ ਅਥਾਰਟੀ ਹੈ ਆਪਣੀ ਯੂਨੀਵਰਸਿਟੀ ਦੀ, ਇਹ ਵਿਦਿਆਰਥੀਆਂ ਤੇ
ਤੁਹਾਨੂੰ ਨਿੱਜੀ ਤੌਰ ਤੇ ਕਿਸੇ ਨੇ ਕਿਹਾ ਵੀ ਤੁਸੀਂ ਧਿਆਨ ਰੱਖੋ ਆਪਣਾ, ਤੁਹਾਡਾ ਨੁਕਸਾਨ ਹੋ ਸਕਦਾ?
ਦੇਖੋ, ਇਹ ਤਾਂ ਕਹਿੰਦੇ ਹੀ ਨੇ ਵੀ ਤੁਸੀਂ ਖਿਆਲ ਰੱਖੋ। ਉਹ ਖਿਆਲ, ਮਤਲਬ ਖਿਆਲ ਰੱਖਣ ਦਾ ਮਤਲਬ ਇਹੀ ਹੈ ਵੀ ਅਸੀਂ ਦੇਖੋ ਖਿਆਲ ਰੱਖਦੇ ਹੀ ਹਾਂ, ਜਿਵੇਂ ਅਸੀਂ ਕੋਈ ਵਾਇਲੈਂਟ ਕਾਰਵਾਈ ਨਹੀਂ ਕਰਦੇ, ਅਸੀਂ ਕਿਸੇ ਨੂੰ ਕੋਈ ਬੁਰਾ ਭਲਾ ਨਹੀਂ ਕਹਿੰਦੇ, ਅਸੀਂ ਉਹ ਤਾਂ ਖਿਆਲ ਰੱਖਣ ਦਾ ਹੀ ਮਤਲਬ ਹੁੰਦਾ। ਪਰ ਖਿਆਲ ਰੱਖਣ ਦਾ ਇਹ ਮਤਲਬ ਨਹੀਂ ਹੁੰਦਾ ਵੀ ਅਸੀਂ ਬੋਲਣਾ ਬੰਦ ਕਰ ਦਈਏ।
ਧਮਕੀਆਂ ਆਈਆਂ ਤੁਹਾਨੂੰ ਸਿੱਧੀਆਂ?
ਸਿੱਧੀਆਂ ਨਹੀਂ, ਪਰ ਜਿਵੇਂ ਸੋਸ਼ਲ ਮੀਡੀਆ ਤੇ ਸਭ ਕੁਝ ਚੱਲਦਾ ਵੀ ਇਹ ਕਰ ਦਾਂਗੇ, ਉਹ ਕਰ ਦੇਵਾਂਗੇ, ਇਹੋ ਜਿਹਾ ਚੱਲਦਾ ਰਹਿੰਦਾ ਕੁਛ। ਪਰ ਜੋ ਲੋਕ ਦੇਖੋ ਅਕਾਊਂਟਾਂ, ਨਕਲੀ ਅਕਾਊਂਟ ਦੇ ਪਿੱਛੇ ਬਹਿ ਕੇ ਹੀ ਧਮਕੀਆਂ ਦੇ ਸਕਦੇ ਨੇ, ਉਹਨਾਂ ਧਮਕੀਆਂ ਤੋਂ ਕੋਈ ਸਾਨੂੰ ਡਰ ਨਹੀਂ ਹੈਗਾ। ਸਾਨੂੰ ਵਿਸ਼ਵਾਸ ਹੈ ਵੀ ਜੇ ਅੱਜ ਇੰਨੀ ਗਿਣਤੀ ਦੇ ਵਿੱਚ ਲੋਕ ਇੱਥੇ ਖੜ੍ਹੇ ਨੇ ਤੇ ਕੱਲ੍ਹ ਨੂੰ ਜੇ ਪ੍ਰਸ਼ਾਸਨ ਪਰਚੇ ਦਰਜ ਕਰਦਾ, ਸਾਨੂੰ ਤੰਗ ਪਰੇਸ਼ਾਨ ਕਰਦਾ ਹੈ, ਤਾਂ ਕੱਲ੍ਹ ਨੂੰ ਵੀ ਲੋਕ ਇਸ ਤਰ੍ਹਾਂ ਖੜਨਗੇ ਨਾਲ।
ਜੀ, ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ ਜੀ।
ਧੰਨਵਾਦ।
ਸੋ ਪੀਐਸਯੂ ਲਲਕਾਰ ਤੋਂ ਸਾਰਾ ਹੋਰਾਂ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਤਾਂ ਇਸ ਮੋਰਚੇ ਦੇ ਵਿੱਚ ਇਹ ਮੋਹਰੀ ਆਗੂ ਦੀ ਭੂਮਿਕਾ ਦੇ ਵਿੱਚ ਨਜ਼ਰ ਆਉਂਦੇ ਸੀ। ਮੋਰਚੇ ਦੇ ਉੱਤੇ ਸਾਨੂੰ ਇੱਥੇ ਮੁੰਡਿਆਂ ਦੇ ਬਰਾਬਰ ਜਿਹੜਾ ਉਹ ਡਟ ਕੇ ਇੱਥੇ ਲੜਾਈ ਲੜਦੇ ਹੋਏ ਨਜ਼ਰ ਆਉਂਦੇ ਸੀ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹ ਗੱਲਬਾਤ ਦੇ ਬਾਰੇ ਤੁਹਾਡਾ ਕੀ ਕਹਿਣਾ, ਆਪਣੀ ਜਿਹੜੀ ਰਾਏ ਹੈ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਫਿਲਹਾਲ ਮੈਨੂੰ nandpreet ਸਿੰਘ ਨੂੰ ਦਿਓ ਇਜਾਜ਼ਤ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।